ਦੋਸਤੋ, ਇਸ ਵੇਲੇ ਮੇਰੇ ਨਾਲ ਉੱਘੇ ਵਿਦਵਾਨ ਡਾਕਟਰ Piyare lal garg ਸਾਹਿਬ ਜੁੜੇ ਨੇ। ਕਿਸਾਨ ਅੰਦੋਲਨ ਦੀ ਆਹ ਆਹਟ ਹੈ, ਸ਼ੰਭੂ ਬਾਰਡਰ, ਖਨੌਰੀ ਬਾਰਡਰ, ਕਿਸਾਨ ਲੱਖਾਂ ਦੀ ਗਿਣਤੀ ਦੇ ਵਿੱਚ ਉੱਥੇ ਮੌਜੂਦ ਨੇ। ਗੱਲਬਾਤ ਹੈ ਕਿ ਦਿੱਲੀ ਜਾਵਾਂਗੇ, ਦਿੱਲੀ ਜਾ ਕੇ ਅਸੀਂ ਪ੍ਰੋਟੈਸਟ ਕਰਾਂਗੇ। ਕੇਂਦਰ ਸਰਕਾਰ ਨੇ ਰੋਕ ਲਿਆ, ਤੁਹਾਨੂੰ ਪਤਾ ਹੀ ਹੈ। ਮੀਟਿੰਗਾਂ ਦਾ ਸਿਲਸਿਲਾ ਚੰਡੀਗੜ੍ਹ ਦੇ ਵਿੱਚ ਲਗਾਤਾਰ ਜਾਰੀ ਹੈ ਤੇ ਇਹਦੇ ਤੇ ਗੱਲਬਾਤ ਕਰਨ ਦੇ ਲਈ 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 ਡਾਕਟਰ ਸਾਹਿਬ ਆਪਣੇ ਨਾਲ ਨੇ। ਡਾਕਟਰ ਸਾਹਿਬ, ਹੁਣ ਕਿਵੇਂ ਆਪਾਂ ਇਹ ਸਾਰੀ ਗੱਲਬਾਤ ਸਮਝ ਸਕਦੇ ਹਾਂ? ਕੇਂਦਰ ਸਰਕਾਰ ਨੇ ਮੀਟਿੰਗਾਂ ਰੱਖ ਲਈਆਂ, ਕਿਸਾਨ ਆਗੂ ਮੀਟਿੰਗਾਂ ਕਰ ਰਹੇ ਨੇ, ਹੋਰ ਜਥੇਬੰਦੀਆਂ ਦੀ ਵਿੱਚ ਸ਼ਮੂਲੀਅਤ ਹੋ ਗਈ, ਜਥੇਬੰਦੀਆਂ ਨਾਲ ਆ ਗਈਆਂ, ਕਿ ਹੁਣ ਇਹ ਜਿਹੜਾ ਵਿਚਾਰ ਹੈ ਇੱਕ ਸਾਂਝਾ ਵਿਚਾਰ ਬਣ ਗਿਆ, ਕਿਉਂ ਹੁਣ ਕਿ ਸਭ ਨੂੰ ਕਹਿੰਦੇ ਕਿ ਇਕੱਠੇ ਹੋ ਕੇ ਲੜਨਾ ਪਊਗਾ। ਡਾਕਟਰ ਸਾਹਿਬ, ਤੁਸੀਂ ਜੋ ਕੁਛ ਵੀ ਇਹ ਵਾਪਰ ਰਿਹਾ, ਭਾਵੇਂ ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ, ਲਗਾਤਾਰ ਬੜੀਆਂ ਘਟਨਾਵਾਂ, ਬੜਾ ਕੁਛ ਇਹਦੇ 'ਚ ਹੋ ਰਿਹਾ, ਤੁਸੀਂ ਕਿਸ ਨਜ਼ਰੀਏ ਨਾਲ ਸਾਰੀ ਗੱਲਬਾਤ ਦੇਖ ਰਹੇ ਹੋ ਜੀ ਡਾਕਟਰ ਸਾਹਿਬ?
ਸਰ, ਪਹਿਲੀ ਗੱਲ ਤਾਂ ਇਹ ਹੈ ਵੀ ਬਹੁਤ ਵਾਰੀ ਪਾਸਾ ਦੇਖਿਆ, ਦੂਜਾ ਪਾਸਾ ਦੇਖਿਆ, ਬਾਹਰ ਬੈਠੇ ਨੂੰ ਦੇਖਿਆ, ਮੈਂ ਕਈ ਵੀਡੀਓ ਲੋਕਾਂ ਦੇ ਸੁਣੇ ਵਿੱਚ ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਹੈ ਕਿ ਪੂਰੀ ਸੂਚਨਾ ਦਾ ਸਵਾਲ ਹੈ। ਇੱਕ ਤਾਂ ਜਿਹੜਾ ਕਾਫੀ ਆ ਰਿਹਾ ਜੀ ਕਿਸਾਨ ਦੇ ਐ ਉੱਥੇ ਦਿਖਾ ਵੀ ਰਿਹਾ ਸੀ ਵੀ ਜਿਹੜੇ ਚੰਗੇ ਕੱਪੜੇ ਪਹਿਨੇ, ਵੀ ਕਿਸਾਨ ਨੂੰ ਚੰਗੇ ਕੱਪੜੇ ਪਾਉਣ ਦਾ ਹੱਕ ਨਹੀਂ ਹੈ। ਕਿਸਾਨ ਦੁਖੀ ਹੈ। ਦੁਖੀ ਕਿਉਂ ਆ? ਕਿ ਉਹਦੀ ਆਮਦਨ ਘੱਟ ਹੈ ਤੇ ਖਰਚੇ ਵੱਧ ਨੇ, ਉਹਦਾ ਗੁਜ਼ਾਰਾ ਨਹੀਂ ਚੱਲਦਾ ਤੇ ਉਹਦੇ ਜਿਵੇਂ ਕਰਜ਼ਾ ਚੜ੍ਹੀ ਜਾਂਦਾ ਹੈ। ਬਾਈ ਹਜ਼ਾਰ ਕਿਸਾਨ ਮਜ਼ਦੂਰ ਖੁਦਕੁਸ਼ੀ ਕਰ ਗਿਆ ਪੰਜਾਬ ਦਾ ਪਿਛਲੇ ਵੀਹ ਸਾਲਾਂ 'ਚ। ਉਹ ਜਿਹੜਾ ਵੀਹ ਬਾਈ ਸਾਲਾਂ 'ਚ ਬਾਈ ਹਜ਼ਾਰ ਕਿਸਾਨ ਮਜ਼ਦੂਰ ਖੁਦਕੁਸ਼ੀ ਕਰ ਗਿਆ, ਇਹਦਾ ਜੀ ਕਰਦਾ ਖੁਦਕੁਸ਼ੀ ਕਰਨ ਨੂੰ? ਜਿਹੜੇ ਗੱਲਾਂ ਮਾਰਦੇ ਨੇ ਉਹਨਾਂ ਨੂੰ ਪੁੱਛੋ ਵੀ ਤੁਹਾਡੇ ਪਰਿਵਾਰਾਂ ਨੇ ਕਿੰਨਿਆਂ ਕੁ ਨੇ ਖੁਦਕੁਸ਼ੀਆਂ ਕਰੀਆਂ ਨੇ, ਕਿਉਂਕਿ ਉਹਨਾਂ ਨੂੰ ਪੈਸਾ ਹੀ, ਜਿਹਨੂੰ ਇੱਕ ਬੰਦੇ ਨੂੰ ਚਾਰ ਲੱਖ ਤਨਖਾਹ ਦਾ ਮਿਲਦਾ ਉਹਨੂੰ ਕੀ ਫਰਕ ਪੈਂਦਾ, ਉਹਨੂੰ ਕੀ ਪਤਾ ਵੀ ਚਾਲੀ ਹਜ਼ਾਰ 'ਚ ਜਵਾਕ ਕਿਵੇਂ ਪਾਲੀਦੇ ਨੇ ਸਾਲ 'ਚ, ਉਹਨੂੰ ਇੱਕ ਮਹੀਨੇ ਚਾਰ ਲੱਖ ਮਿਲਦਾ, ਉਹ ਨਹੀਂ ਸਮਝ ਸਕਦਾ ਇਹ। ਸੋ ਜਿਸ ਤਨ ਲੱਗੇ ਸੋ ਤਨ ਜਾਣੇ, ਅਵਰ ਕੇ ਜਾਣੇ ਪੀਰ ਪਰਾਈ। ਕਿਸਾਨ ਦੁਖੀ ਹੈ, ਮਜ਼ਦੂਰ ਦੁਖੀ ਹੈ, ਉਸ ਦੇ ਵਿੱਚੋਂ ਹੀ ਕਿਸਾਨ ਇੱਥੇ ਉੱਠ ਕੇ ਆਇਆ। ਇਸੇ ਕਰਕੇ ਜਥੇਬੰਦੀਆਂ ਨੂੰ ਇਹ ਨਾ ਸਮਝਦੇ ਹੋਏ ਵੀ ਜਥੇਬੰਦੀ ਕਿਹੜੀ ਕਿਹੜੀ ਨਹੀਂ, ਬਹੁਤ ਸਾਰੇ ਲੋਕ ਉਹਨਾਂ ਦੇ ਨਾਲ ਆ ਰਹੇ। ਇਦੋਂ ਅੱਗੇ ਇੱਕ ਜੱਗੋਂ ਤੇਰਵੀਂ ਜਿਹੜੀ ਸਰਕਾਰ ਨੇ ਕਰੀ ਕਿ ਕਿਸਾਨਾਂ ਨੂੰ ਜਾਣ ਦਾ ਹੱਕ ਹੈ ਆਪਦੀ ਰਾਜਧਾਨੀ 'ਚ, ਉਹਨਾਂ ਨੂੰ ਹਰਿਆਣੇ ਨੇ ਰੋਕ ਲਿਆ। ਇਹ ਸਾਡੇ ਸੰਵਿਧਾਨ ਦੇ ਵੀ ਉਲਟ ਹੈ, ਇਹ ਮਨੁੱਖੀ ਅਧਿਕਾਰਾਂ ਦੇ ਵੀ ਉਲਟ ਹੈ, ਇਹ ਆਜ਼ਾਦੀ ਦੇ ਵੀ ਉਲਟ ਹੈ। ਔਰ ਰੋਕਿਆ ਹੀ ਨਹੀਂ, ਇੱਕ ਲਾ ਏਡੇ ਏਡੇ ਬੈਰੀਕੇਡ ਲਾ, ਉਹ ਤੋਂ ਬਾਅਦ ਟੀਅਰ ਗੈਸ, ਟੀਅਰ ਗੈਸ ਚਲਾਉਣਾ ਵੀ ਮਨਾ ਹੈ, ਪਰ ਉਹ ਕਈਆਂ ਨੇ ਦਿਖਾਇਆ ਵੀ ਐਕਸਪਾਇਰਡ ਵੀ ਨੇ। ਇਹ ਜਿਹੜੇ ਟੀਅਰ ਗੈਸ ਦੇ ਨਾਲ ਦੂਜਾ ਗੋਲੀਆਂ, ਕਹਿੰਦੇ ਜੇ ਪਲਾਸਟਿਕ ਦੀਆਂ ਚਲਾਈਆਂ ਨੇ, ਪਰ ਉਹਦੇ ਨਾਲ ਤਿੰਨ ਜਿਹੜੇ ਕਿਸਾਨ ਨੇ ਉਹਨਾਂ ਦੀਆਂ ਅੱਖਾਂ ਚਲੀਆਂ ਗਈਆਂ ਤੇ ਇੱਕ ਦੀਆਂ ਲੱਤਾਂ ਟੁੱਟੀਆਂ ਹੋਈਆਂ ਨੇ। ਇੱਕ ਹੁਣ ਕੱਲ੍ਹ ਵੈਸੇ ਧੂੰਏਂ ਕਰਕੇ ਇੱਕ ਪਾਸੇ ਇੱਧਰੋਂ ਕਿਸਾਨ ਸ਼ਹੀਦ ਹੋ ਗਿਆ, ਇੱਕ ਉੱਧਰੋਂ ਪੁਲਿਸ ਵਾਲਾ ਵੀ ਫੌਤ ਹੋ ਗਿਆ ਇਹ ਧੂੰਏਂ ਕਰਕੇ। ਕਿਉਂਕਿ ਮੈਨੂੰ ਪਤਾ ਹੈ ਬਤੌਰ ਡਾਕਟਰੀ ਮੈਂ ਕਹਿ ਸਕਦਾ ਵੀ ਜਦ ਆਕਸੀਜਨ ਘਟਦੀ ਆ ਉਦੋਂ ਫਿਰ ਜਿਨ੍ਹਾਂ ਦਾ ਮਾੜਾ ਜਿਹਾ ਵੀ ਸਾਹ ਦੀ ਤਕਲੀਫ ਹੁੰਦੀ ਆ ਉਹਨਾਂ ਨੂੰ ਬਹੁਤ ਵੱਡੇ ਖਤਰੇ ਹੋ ਜਾਂਦੇ ਆ। ਕਰੋਨਾ 'ਚ ਆਕਸੀਜਨ ਹੀ ਘਟਦੀ ਸੀ ਨਾ, ਤੁਹਾਨੂੰ ਪਤਾ ਹੀ ਆ, ਆਕਸੀਜਨ ਦੇ ਲੰਗਰ ਤਾਂ ਹੀ ਲਾਏ ਸੀ। ਸੋ ਇਹ ਜਿਹੜੀ ਹਾਲਾਤ ਹੈ, ਇਸ ਹਾਲਾਤ ਦੇ ਵਿੱਚ ਦਿਨ ਬ ਦਿਨ ਸਰਕਾਰ ਜਿਹੜੀ ਹੈ ਉਹ ਕਿਸਾਨਾਂ ਦਾ ਕਾਫੀ ਤੰਗ ਕਰੀ ਜਾ ਰਹੀ ਹੈ ਤੇ ਸਾਰਾ ਕੁਝ ਕਾਰਪੋਰੇਟ ਨੂੰ ਦੇ ਰਹੀ ਹੈ।
ਬਿਲਕੁਲ ਸਰ।
ਤੇ ਨਾ ਇਹ ਗੱਲ ਨੂੰ ਜੇ ਸਮਝ ਲਈਏ ਫਿਰ ਇਸ ਨੂੰ ਅੰਦੋਲਨ ਨੂੰ ਸਮਝਿਆ ਜਾ ਸਕਦਾ। ਉਹਦੇ ਵਿੱਚ ਜ਼ਮੀਨਾਂ ਅਕਵਾਇਰ ਹੋ ਰਹੀਆਂ ਨੇ, ਉਹਦਾ ਵਾਜਬ ਮੁੱਲ ਵੀ ਨਹੀਂ ਦਿੱਤਾ ਜਾ ਰਿਹਾ। ਦੂਜੀ ਗੱਲ, ਉਹਨਾਂ ਨੂੰ ਗਾਹਾਂ ਆਲਟਰਨੇਟਿਵ ਰੁਜ਼ਗਾਰ ਦੇਣ। ਜ਼ਮੀਨ ਉਹਨਾਂ ਦਾ ਰੁਜ਼ਗਾਰ ਦਾ ਸਾਧਨ ਹੈ, ਇਹ ਨਹੀਂ ਹੈ ਵੀ ਉਹਦੇ ਕੋਈ ਪੈਸੇ ਲੜੇ ਬਾ ਠੀਕ ਹੈ। ਜਦ ਤੁਸੀਂ ਉਹਦੀ ਜ਼ਮੀਨ ਦਾ ਰੁਜ਼ਗਾਰ ਦਾ ਸਾਧਨ ਖੋਲੇ, ਮੁੜ ਕੇ ਤਾਂ ਫਿਰ ਮਤਲਬ ਵੇਚ ਲਏ, ਫਿਰ ਉਹਨੂੰ ਤਾਂ ਦਿਹਾੜੀ ਵੀ ਨਹੀਂ ਮਿਲਣੀ। ਇੱਕ ਤਾਂ ਇਹੀ ਹੈ। ਦੂਜਾ ਇਹ ਹੈ ਵੀ ਪਿਛਲੇ ਸਮੇਂ ਤੋਂ ਲੈ ਕੇ ਜਿਹੜੀ ਖਰੀਦ ਸੀ ਸਰਕਾਰ ਨੇ ਫੂਡ ਸਿਕਿਉਰਿਟੀ ਦੇ ਅੰਡਰ ਐਮ ਐਸ ਪੀ ਦੇ ਵਾਸਤੇ, ਉਹ ਖਰੀਦ ਘਟਾਈ ਜਾ ਰਹੇ ਨੇ। ਜਿੱਥੇ ਪੰਜ ਲੱਖ ਕਰੋੜ ਰੁਪਇਆ ਖਰਚਦੇ ਸੀ, ਉਹ ਹੁਣ ਪਿਛਲੇ ਸਾਲ ਦੋ ਲੱਖ ਬਾਰਾਂ ਹਜ਼ਾਰ ਕਰੋੜ ਸੀ ਰਿਵਾਈਜ਼ਡ ਬਜਟ ਦਾ, ਐਤਕੀ ਦੋ ਲੱਖ ਪੰਜ ਹਜ਼ਾਰ ਕਰੋੜ ਲਿਆ ਗਿਆ। ਹਰ ਵਾਰੀ ਘਟਾ ਦਿੰਦੇ ਨੇ। ਯੂਰੀਏ ਦੀ ਸਬਸਿਡੀ ਘਟਾਈ ਜਾਂਦੇ ਨੇ। ਤੇ ਖਾਦਾਂ ਕਿਹਨੇ ਲਾਈਆਂ ਨੇ ਉੱਥੇ ਪਾਉਣ ਨੂੰ? ਕਿਸਾਨ ਤਾਂ ਆਪਦੀ ਦੇਸੀ ਖਾਦ ਖਾਦ ਪਾਉਂਦਾ ਸੀ, ਹੁਣ ਇਹਨਾਂ ਨੇ ਨਵਾਂ ਲਿਆਂਦਾ ਜੀ ਕੁਦਰਤੀ ਖੇਤੀ ਹੋਵੇ। ਸੋ ਕਿਸਾਨ ਦੇ ਉੱਤੇ ਕਿਸਾਨ ਦੇ ਉੱਤੇ ਕਰਜ਼ਾ ਹੈ, ਉਹ ਕਰਜ਼ਾ ਉਹਦਾ ਮਾਫੀ ਨਹੀਂ ਕਰੀ ਜਾਂਦੀ। ਕਰਜ਼ੇ ਦੇ ਉੱਤੇ ਸੌ ਸ਼ਰਤਾਂ ਟੋਚਣਾ, ਜਦ ਕਿ ਅਸੀਂ ਦੇਖੀਏ ਵੱਡੇ ਧੰਨਾ ਸੇਠਾਂ ਦਾ ਕਰਜ਼ਾ ਬੜਾ ਫਟਾਫਟ ਮਾਫ ਕਰਿਆ ਜਾਂਦਾ। ਤੇ ਜੇ ਗਿਆਰਾਂ ਲੱਖ ਕਰੋੜ, ਦਸ ਲੱਖ ਨੱਬੇ ਹਜ਼ਾਰ ਕਰੋੜ ਆਪ ਕਹਿੰਦੇ ਨੇ ਰਾਜ ਵਿੱਤ ਮੰਤਰੀ ਕਰ ਸਾਹਿਬ ਕਿ ਵੀ ਅਸੀਂ ਮਾਫ ਕਰਿਆ ਪੰਜ ਸਾਲਾਂ 'ਚ ਧੰਨਾ ਸੇਠਾਂ ਦਾ, ਤੇ ਫਿਰ ਕਿਸਾਨਾਂ ਦਾ ਵੀ ਕਰਦੇ ਨਾ। ਇਹ ਹੈਗੀਆਂ ਸਮੱਸਿਆਵਾਂ। ਹੁਣ ਇਹਨਾਂ ਸਮੱਸਿਆਵਾਂ ਦੇ ਉੱਤੇ ਪਿਛਲੇ ਸਾਲ, ਦੋ ਸਾਲ ਪਹਿਲਾਂ ਵੀ ਅੰਦੋਲਨ ਹੋਇਆ ਸੀ। ਉਦੋਂ ਸਰਕਾਰ ਨੇ ਵਾਅਦਾ ਕਰਿਆ ਸੀ, ਹਾਂ ਅਸੀਂ ਇਹਨਾਂ ਦਾ ਹੱਲ ਕਰਾਂਗੇ। ਉਹ 'ਚੋਂ ਕੋਈ ਕਰਿਆ ਨਹੀਂ ਕੁਛ। ਇੱਕ ਐਮ ਐਸ ਪੀ ਤੇ ਕਮੇਟੀ ਬਣਾਈ, ਉਹ 'ਚ ਵੀ ਉਹਨਾਂ ਦੀ ਮਤਲਬ ਕਿਸਾਨਾਂ ਦੇ ਵੀ ਨੁਮਾਇੰਦੇ ਉਸ ਤਰੀਕੇ ਦੇ ਨਹੀਂ ਪਾਏ। ਪਹਿਲਾਂ ਕਮੇਟੀ ਹੋਰ ਤਰ੍ਹਾਂ ਦੀ ਸੀ, ਸੋ ਉਹ ਕਮੇਟੀ ਨੇ ਅਗਾਂਹ ਕਰਿਆ ਵੀ ਕੱਖ ਨਹੀਂ। ਸੋ ਲਖੀਮਪੁਰ ਖੀਰੀ ਹੋਰ ਜਿਹੜਾ ਹੈਗਾ ਮਾਮਲਾ, ਜੇ ਆਪਾਂ ਦੇਖੀਏ ਬਿਜਲੀ ਬਿੱਲ ਹੈ, ਪਰਾਲੀ ਦਾ ਮਾਮਲਾ ਹੈ, ਤੇ ਜਿਹੜੇ ਕਿਸਾਨ ਉੱਤੇ ਸੱਤ ਸੌ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋ ਗਿਆ, ਉਹਨਾਂ ਦੇ ਪਰਿਵਾਰਾਂ ਦਾ ਮੁੜ ਵਸੇਬੇ ਦਾ ਮਾਮਲਾ ਹੈ, ਜਿਹੜੇ ਕੇਸ ਬਣੇ ਹੋਏ ਨੇ, ਕਾਫੀ ਕੁਛ ਹੈ। ਤੇ ਹੁਣ ਪੈਨਸ਼ਨ, ਮਨਰੇਗਾ, ਹੋਰ ਵੀ ਗੱਲਾਂ ਆ ਗਈਆਂ, ਕਰਜ਼ਾ ਮਾਫੀ ਹੈ, ਉਹਦੇ ਉੱਤੇ ਕੁਛ ਵੀ ਨਹੀਂ ਕਰਿਆ। ਜਦ ਕੋਈ ਕੁਛ ਨਹੀਂ ਕਰਦੇ, ਛੇ ਹਜ਼ਾਰ ਰੁਪਇਆ ਕਿਸਾਨ ਸਨਮਾਨ ਨਿਧੀ ਦੇ ਕੇ ਤੁਸੀਂ ਕੀ ਕਰ ਲਓਗੇ? ਸੱਠ ਹਜ਼ਾਰ ਰੁਪਇਆ ਪਿਛਲੀ ਵਾਰੀ ਰੱਖਿਆ, ਸੱਠ ਹਜ਼ਾਰ ਕਰੋੜ, ਐਤਕੀ ਵੀ ਸੱਠ ਹਜ਼ਾਰ ਕਰੋੜ ਹੀ ਹੈ, ਤਾਂ ਉਹੀ ਰਹਿਣਾ। ਲੋਕਾਂ ਨੂੰ ਸੀਗੀ ਉਮੀਦ ਵੀ ਸ਼ਾਇਦ ਛੇ ਦੀ ਬਜਾਏ ਨੌ ਹਜ਼ਾਰ ਕਰ ਦੇਣਗੇ, ਉਹ ਤਾਂ ਕਰਿਆ ਨਹੀਂ ਹੈ। ਸੋ ਹੁਣ ਉਸ ਦੁੱਖ ਦੇ ਵਿੱਚ ਪਰ ਐਤਕੀ ਇੱਕ ਗੱਲ ਦੁਖਾਂਤ ਹੈ ਵੀ ਸਾਰੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਸਟਰਗਲ ਕਰਨ ਦੀ ਬਜਾਏ ਇਹ ਤਿੰਨ ਚਾਰ ਜਥੇਬੰਦੀਆਂ, ਜਿਹਦੇ ਵਿੱਚ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਗੈਰ ਰਾਜਨੀਤਿਕ ਕਹਿੰਦੇ ਨੇ, ਜਿਹੜੇ ਜਗਜੀਤ ਸਿੰਘ ਡੱਲੇਵਾਲ ਜੀ ਦੇ ਲੀਡਰ ਨੇ, ਦੂਜੇ ਜਿਹੜਾ ਹੈਗੇ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਨ੍ਹਾਂ ਦੇ ਲੀਡਰ ਪੰਨੂ ਪੰਧੇਰ ਨੇ, ਸਰਵਣ ਸਿੰਘ ਪੰਧੇਰ ਤੇ ਪੰਨੂ ਸਤਨਾਮ ਸਿੰਘ ਪੰਨੂ। ਇਸ ਤੋਂ ਅੱਗੇ ਤੀਜੇ ਹੈਗੇ ਨੇ ਜਿਹੜੇ ਉਹ ਆਪਣਾ ਮਿਸਟਰ ਰਾਏ ਨੇ ਜਿਹੜੇ ਨਵਾਂ ਸ਼ਹਿਰ ਦੇ ਵਿੱਚੋਂ, ਉਹ ਵੀ ਆ ਗਏ ਨੇ, ਫੂਲ ਵੀ ਆ ਗਏ ਨੇ। ਤੋ ਇਹੀ ਕੁਛ ਜੈਸੇ ਸਰਸਾ ਸਾਹਿਬ ਨੇ, ਬਲਦੇਵ ਸਿੰਘ ਸਰਸਾ, ਆਹ ਜਥੇਬੰਦੀਆਂ ਇਹਨਾਂ ਦੇ ਵਿੱਚ ਉਹ ਤਾਂ ਖੈਰ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਦੀ ਪਾਰਟ ਨੇ ਬਲਦੇਵ ਸਿੰਘ ਸਿਰਸਾ ਤਾਂ, ਮਨਜੀਤ ਸਿੰਘ ਰਾਏ ਦੀ ਆਪਦੀ ਵੱਖਰੀ ਆ, ਉਹ ਗੈਰ ਰਾਜਨੀਤਿਕ ਦਾ ਹਿੱਸਾ ਨਹੀਂ, ਪਰ ਉਹ ਆਏ ਨੇ। ਹੁਣ ਇਹਨਾਂ ਨੇ ਜਦ ਲੋਕ ਸਭਾ ਖਤਮ ਹੋ ਗਈ, ਇਹਨਾਂ ਨੇ ਆਪਦਾ ਉੱਥੇ ਸਟਰਗਲ ਕਰਨਾ ਸ਼ੁਰੂ ਕਰਤਾ।
ਜੀ।
ਚੋਣਾਂ ਅੱਗੇ ਸਾਹਮਣੇ ਨੇ, ਤੇ ਚੋਣਾਂ ਸਾਹਮਣੇ ਨੇ ਤੇ ਫਿਰ ਜਿੱਦਾਂ ਕੋਰਟ ਲੱਗ ਗਿਆ ਉਦਾਂ ਬੈਠ ਕੇ ਵੀ ਕੀ ਕਰਨਗੇ, ਜਾਣ ਇਹਨਾਂ ਨੂੰ ਦਿੱਤਾ ਨਹੀਂ। ਹੁਣ ਮੀਟਿੰਗਾਂ ਚੋਂ ਲੰਬਾ ਖਿੱਚੀ ਜਾਂਦੀ ਹੈ ਸਰਕਾਰ, ਰੋਜ਼ ਮੀਟਿੰਗਾਂ ਕਰੀ ਜਾਂਦੀ ਹੈ। ਤੇ ਇਹਦੇ ਵਿੱਚ ਇਸ ਜਿਹੜੀ ਸਥਿਤੀ ਹੈ, ਇੱਕ ਪਾਸੇ ਸਰਕਾਰ ਜ਼ਬਰ ਕਰੀ ਜਾ ਰਹੀ ਹੈ, ਕੱਲ੍ਹ ਵੀ ਉਹ ਕਿਸਾਨਾਂ ਤੇ ਦੋਸ਼ ਲਾਇਆ ਜਾ ਰਿਹਾ, ਦੂਰ ਦੂਰ ਤੱਕ ਦਿਖਾਇਆ ਜਾ ਰਿਹਾ ਵੀ ਇਹ ਤਾਂ ਬੜੇ ਖਰਾਬ ਕਰਦੇ ਨੇ ਜੀ, ਬੜੇ ਖੂੰਖਾਰ ਨੇ ਜੀ, ਇਹਨਾਂ ਨੇ ਤਾਂ ਖਾਲਿਸਤਾਨ ਬਣਾ ਦੇਣਾ ਜੀ, ਬਹੁਤ ਕੁਝ ਲਾਇਆ ਜਾ ਰਿਹਾ। ਇਹੀ ਸਰਕਾਰ ਦਾ ਮਕਸਦ ਸੀ। ਸਰਕਾਰ ਇਹ ਚਾਹੁੰਦੀ ਸੀ ਪੂਰੇ ਮੁਲਕ ਦੇ ਵਿੱਚ
ਜੀ।
ਇਹ ਜਚਾ ਦਿੱਤਾ ਜਾਵੇ ਕਿ ਕਿਸਾਨ ਜਿਹੜਾ ਇਹ ਬੜਾ ਜ਼ਿਆਦਤੀ ਕਰ ਰਿਹਾ ਸਰਕਾਰ ਨਾਲ, ਔਰ ਖਾਸ ਕਰਕੇ ਪੰਜਾਬ ਦਾ ਕਿਸਾਨ, ਸਿੱਖ ਕਿਸਾਨੀ, ਤੇ ਉਹਦੇ ਵਿੱਚ ਕਈਆਂ ਨੇ ਵੀ ਜੱਟ ਨੇ ਜੀ, ਫਲਾਣਾ ਜੀ, ਇਹ ਵੀ ਈਵਨ ਪੰਜਾਬ 'ਚੋਂ ਵੀ ਕਿਹਾ ਜਾ ਰਿਹਾ ਹੈ। ਤੇ ਤਾਂ ਕਿ ਪੂਰੇ ਮੁਲਕ ਦੇ ਵਿੱਚ ਜਿਹੜਾ ਇਹ ਰਾਮ ਮੰਦਰ ਜਾਂ ਹੋਰ ਰਾਹੀਂ ਨਹੀਂ ਕਰ ਸਕੇ, ਇੱਕ ਤਾਂ ਉਹ ਮਾਹੌਲ ਸਿਰਜ ਲੈਣ ਹਿੰਦੂਆਂ ਨੂੰ, ਮਤਲਬ ਸੋ ਕਾਲਡ ਹਿੰਦੂ ਵੋਟ ਲੈਣ ਵਾਸਤੇ ਧਾਰਨਾ ਤੇ। ਦੂਜਾ ਉਹਦੇ ਵਿੱਚ ਜਿਹੜਾ ਕੁਝ ਚੱਲ ਰਿਹਾ ਸੀ ਉਹ ਟੋਟਲ ਬੰਦ ਹੋ ਗਿਆ ਇੱਕ ਕਿਸਮ ਦਾ। ਮੀਡੀਆ 'ਚ ਮੀਡੀਆ 'ਚ ਕੀ ਆ ਰਿਹਾ ਸੀ? ਮੀਡੀਆ 'ਚ ਆ ਰਿਹਾ ਸੀ ਜਿਹੜਾ ਈ ਵੀ ਐਮ ਦੇ ਵਿਰੁੱਧ ਅੰਦੋਲਨ ਚੱਲ ਰਿਹਾ ਸੀ ਸੁਪਰੀਮ ਕੋਰਟ ਦੇ ਵਕੀਲਾਂ ਦਾ, ਹੁਣ ਦੇਖਿਆ ਕਿਤੇ ਮੀਡੀਆ 'ਚ? ਰਾਹੁਲ ਗਾਂਧੀ ਦੀ ਯਾਤਰਾ ਚੱਲਦੀ ਸੀ, ਉਹ ਕਿੰਨਾ ਕੁ ਦੇਖਿਆ? ਇੱਥੇ ਅਕਾਲੀ ਦਲ ਪੰਜਾਬ ਬਚਾਓ ਯਾਤਰਾ ਕਹੀ, ਉਹ ਕਿੰਨਾ ਕੁ ਹੁਣ ਮੀਡੀਆ 'ਚ ਆ ਰਿਹਾ? ਉਹ ਤਾਂ ਖੈਰ ਸਸਪੈਂਡ ਵੀ ਕਰਤੀ ਉਹਨਾਂ ਨੇ। ਉਹ ਜਿਹੜਾ ਸੀ ਨਿਤਿਸ਼ ਪਲਟੀ ਮਾਰਦੀਆਂ ਰੋਜ਼ ਕਹਾਣੀਆਂ ਆਉਂਦੀਆਂ ਸੀ, ਉਹ ਕਿੰਨਾ ਕੁ ਆ ਰਿਹਾ? ਇੱਥੇ ਜਿਹੜਾ ਚੰਡੀਗੜ੍ਹ ਦੇ ਵਿੱਚ ਕਾਰਪੋਰੇਸ਼ਨ ਜੋ ਉਹ ਕਿੰਨਾ ਕੁ ਆ ਰਿਹਾ? ਜਿਹੜਾ ਆਹ ਬੌਂਡ ਇਲੈਕਟੋਰਲ ਬੌਂਡ ਤੇ ਸੁਪਰੀਮ ਕੋਰਟ ਦਾ ਫੈਸਲਾ ਹੈ, ਉਹ ਵੀ ਕਿੰਨਾ ਕੁ ਆਇਆ, ਕਿੰਨਾ ਕੁ ਚਰਚਾ 'ਚ ਆਇਆ ਮੀਡੀਆ 'ਚ? ਇੱਕ ਬੰਦੇ ਨੇ ਅੱਜ ਤੱਕ ਮੇਰੇ ਨਾਲ ਇਸ ਤੇ ਚਰਚਾ ਕਰੀ ਹੈ ਬੌਂਡ ਦੇ ਉੱਤੇ। ਤੁਹਾਨੂੰ ਪਤਾ ਕਿੰਨੇ ਰੋਜ਼ ਮੈਨੂੰ, ਇਹਦਾ ਮਤਲਬ ਮੀਡੀਆ ਦੀ ਉਹ ਤਰਜੀਹ ਹੀ ਨਹੀਂ ਰਹੀ, ਨਹੀਂ ਤਾਂ ਇਹ ਬੌਂਡ ਦੇ ਉੱਤੇ ਤਾਂ ਮਤਲਬ ਸਰਕਾਰ ਦੀਆਂ ਧੱਜੀਆਂ ਉੱਡ ਜਾਂਦੀਆਂ। ਸੋ ਇਸ ਕਰਕੇ ਸਰਕਾਰ ਨੂੰ ਵਰਤਾਂਤ ਬਦਲਣਾ ਆਉਂਦਾ ਹੈ, ਉਹ ਇਹਨਾਂ ਨੇ ਬਦਲਤਾ। ਪਹਿਲਾਂ ਅੰਮ੍ਰਿਤਪਾਲ ਰਾਹੀਂ ਬਦਲਿਆ ਸੀ, ਜਦ ਉਦੋਂ ਅਡਾਨੀ ਦਾ ਚੱਲ ਰਿਹਾ ਸੀ ਵੀ ਕਿੰਨਾ ਸ਼ੇਅਰ ਘਟ ਗਿਆ ਵੱਧ ਗਿਆ ਦਾ। ਉਸ ਤੋਂ ਬਾਅਦ ਫਿਰ ਇਹ ਵੱਡਾ ਤਾਮਝਾਮ ਕਰਦੇ ਨੇ ਇਹ ਦਿਖਾਉਣ ਵਾਸਤੇ ਬੰਦੇ ਤਾਂ ਖੂੰਖਾਰ ਨੇ। ਅੰਮ੍ਰਿਤਪਾਲ ਨੂੰ ਫੜਨ ਵਾਸਤੇ ਤੀਹ ਕੰਪਨੀਆਂ ਮੰਗਾਈਆਂ ਸੀ। ਜਿਹਨੇ ਮੈਨੂੰ ਪੁੱਛਿਆ ਵੀ ਇੰਨੇ ਨੇ ਕਿੱਦੇ ਕਿਉਂ ਗੱਡੇ ਨੇ, ਮੈਂ ਕਿਹਾ ਉਹੀ ਹੈ ਵੀ ਲੈਣਾ ਤਾਂ ਲਾਇਸੈਂਸ ਰਿਵਾਲਵਰ ਦਾ, ਉਹ ਪ੍ਰਬੰਧ ਸੋ ਇਹ ਜਾਣ ਬੁੱਝ ਕੇ ਕਰਿਆ ਹੋਇਆ। ਇਹ ਕਿਸਾਨਾਂ ਨੂੰ, ਕਿਸਾਨਾਂ ਨੂੰ ਤਾਂ ਕੀ ਡਰਨਾ, ਕਿਸਾਨ ਤਾਂ ਕਹਿੰਦੇ ਵੀ ਕੋਈ ਗੱਲ ਨਹੀਂ, ਪਰ ਉਹ ਤਾਂ ਤੋੜੀ ਤਾੜ ਤੋੜ ਤਾੜ ਵੀ ਸਕਦੇ ਆ। ਪਰ ਇੱਕ ਗੱਲ ਕੀ ਹੈ ਇਸ ਮੋਰਚੇ ਦੀ ਪੋਜ਼ੀਟਿਵ ਗੱਲ ਮੈਂ ਕਹਾਂਗਾ ਵੀ ਕਿਸਾਨ ਵਾਇਲੈਂਟ ਨਹੀਂ ਹੋਏ। ਨਹੀਂ ਆਮ ਤੌਰ ਤੇ ਇੰਨੀ ਜਿੰਨੀ ਉਹਨਾਂ ਨੇ ਗੋਲਾਬਾਰੀ ਕਰੀ ਹੈ, ਜਿੰਨੀਆਂ ਗੋਲੀਆਂ ਚਲਾਈਆਂ, ਜਿੰਨੇ ਉਹ ਤਿੰਨ ਕਿਸਾਨਾਂ ਦੀ ਅੱਖ ਚਲੀ ਗਈ, ਇੱਕ ਇੱਥੇ ਚੰਡੀਗੜ੍ਹ 'ਚ, ਦੋ ਰਜਿੰਦਰਾ ਹਸਪਤਾਲ 'ਚ ਨੇ। ਇਹ ਜਿਹੜੇ ਹੈਗੇ ਨਾ, ਜੇ ਕੁਛ ਹੋਇਆ ਉਹਦੇ ਵਿੱਚ ਕਈ ਵਾਰੀ ਜਿਹੜਾ ਨੌਜਵਾਨ ਗੁੱਸੇ 'ਚ ਆ ਜਾਂਦਾ ਹੈ। ਉਹ ਮੇਰੇ ਖਿਆਲ ਨਾਲ ਲੀਡਰਸ਼ਿਪ ਦੀ ਗੱਲ ਸੁਣ ਰਿਹਾ ਔਰ ਹੁਣ ਵੀ ਨੌਜਵਾਨ ਮੈਂ ਕਈ ਸੁਣੇ ਨੇ, ਉਹ ਕਹਿੰਦੇ ਨੇ ਵੀ ਜਾਂ ਸਾਡੀ ਲੀਡਰਸ਼ਿਪ ਕਹੋ ਅਸੀਂ ਤਾਂ ਫਟਾਫਟ ਤੋੜ ਦਾਂਗੇ ਇਹਨਾਂ ਨੂੰ, ਇਹ ਨਹੀਂ ਸਾਨੂੰ ਕੋਈ ਪਰਵਾਹ। ਇਹਨੇ ਕਿਹਾ ਅੱਗੇ ਸੋਨੀਪਤ ਕਹਿੰਦਾ ਜਿੱਥੇ ਮਰਜ਼ੀ ਹੋਣ ਬੈਰੀਅਰ ਤਾਂ, ਇਹ ਗੱਲ ਸੱਚ ਵੀ ਹੈ। ਸੋ ਇੱਕ ਤਾਂ ਉਹਨਾਂ 'ਚ ਹੌਸਲਾ ਹੈ, ਦੂਜਾ ਉਹਨਾਂ ਨੇ ਕੋਈ ਵਾਇਲੈਂਸ ਨਹੀਂ ਕਰ ਰਹੀ। ਬਾਕੀ ਮਾੜਾ ਮੋਟਾ ਤਾਂ ਰਿਐਕਸ਼ਨ ਕਦੇ ਇੱਥੋਂ ਸੈੱਲ ਸੁੱਟ ਕੇ, ਜੇ ਇੱਧਰ ਸੈੱਲ ਗਿਰਿਆ ਉਹਨੂੰ ਚੱਕ ਕੇ ਉੱਧਰ ਸੁੱਟਣਾ, ਕੋਈ ਵਾਇਲੈਂਸ ਨਹੀਂ ਹੁੰਦੀ। ਇਹ ਤਾਂ ਅਸੀਂ ਉੱਨੀ ਸੌ ਬਹੱਤਰ 'ਚ ਕਰਦੇ ਰਹੇ ਹਾਂ। ਆ ਪਟਿਆਲੇ ਸਾਡੇ ਤੇ ਇਹਨਾਂ ਨੇ ਸਾਡੇ ਹੋਸਟਲ ਤੇ ਹੋਰ ਸਾਰੇ ਇੱਥੇ ਬੀ ਐਸ ਐਫ ਦਾ ਪਹਿਰਾ ਲਈ ਰੱਖਿਆ, ਉੱਧਰੋਂ ਠੀਕਰੀਵਾਲ ਦੇ ਬੁੱਤ ਤੋਂ ਪਰਲੇ ਪਾਸੇ ਉਹ ਫੁਆਰਾ ਚੌਕ ਵੱਲ ਉਹ ਖੜੇ ਸੀ, ਇੱਧਰ ਅਸੀਂ ਖੜੇ ਸੀ ਸਮਾਨ ਚੁੰਗੀ ਵੱਲ, ਤੇ ਉਹ ਸਾਡੇ ਤੇ ਗੈਸ ਸੈੱਲ ਮਾਰਦੇ ਸੀ, ਅਸੀਂ ਗਿੱਲੀ ਬੋਰੀ ਲੈ ਕੇ ਉਹ ਚੁੱਕ ਕੇ ਉਹ ਫਟਣ ਤੋਂ ਪਹਿਲਾਂ ਹੀ ਉੱਧਰ ਮਾਰਦੇ ਸੀ। ਉਹ ਕਿਸੇ ਦੇ ਲੱਗ ਵੀ ਸਕਦਾ, ਉੱਧਰ ਵੀ ਲੱਗ ਸਕਦਾ, ਸਾਡੇ ਵਾਲੇ ਪਾਸੇ ਵੀ ਲੱਗ ਸਕਦਾ, ਪਰ ਉਹ ਗੋਲਾਬਾਰੀ ਨਹੀਂ ਹੁੰਦੀ। ਉੱਧਰੋਂ ਗੋਲਾਬਾਰੀ ਹੈ, ਸਾਡੇ ਉਹਨੂੰ ਸਿਰਫ ਬਚਣ ਵਾਸਤੇ ਬਚਾਅ ਚ ਵਾਪਸ ਸੁੱਟਿਆ ਜਾ ਰਿਹਾ, ਹੋਰ ਕੁਝ ਨਹੀਂ ਅਸੀਂ ਕਰ ਰਹੇ। ਪਰ ਉਹ ਜਿਹੜੀ ਹੈਗੀ ਹੈ ਉਹ ਹੈ ਵੀ ਐਕਸਪਾਇਰਡ ਕਈ। ਸੋ ਕਈ ਗੱਲਾਂ ਗੋਲੀਆਂ ਜਿਹੜੀਆਂ ਨੇ ਪੈਰਾਂ 'ਚ ਮਾਰਨੀਆਂ ਹੁੰਦੀਆਂ ਨੇ, ਸਰਕਾਰ ਨੇ ਜ਼ਿਆਦਤੀ ਕਰੀ ਹੈ, ਕੋਈ ਇਹ ਗੱਲ ਨਹੀਂ ਹੈ, ਗੈਰ ਕਾਨੂੰਨੀ ਕੰਮ ਕੀ ਕੀ ਕਰੇ ਨੇ। ਗੋਲੀਆਂ ਪੈਰਾਂ 'ਚ ਮਾਰਨ ਦੀ ਬਜਾਏ ਸਿੱਧੀਆਂ ਜੇ ਅੱਖ 'ਚ ਵੱਜੀ ਹੈ ਤਾਂ ਇਹਦਾ ਮਤਲਬ ਤੁਸੀਂ ਵਿਸ਼ਿਸ਼ਟ ਮੰਨ ਕੇ ਨਿਸ਼ਾਨੇ ਲਾਏ ਨੇ, ਇਹ ਕਤਲ ਬਣਦਾ, ਇਰਾਦਾ ਕਤਲ ਤਾਂ ਬਣਦਾ ਹੀ ਬਣਦਾ। ਇਸੇ ਤਰ੍ਹਾਂ ਹੀ ਜਿਹੜੇ ਪੰਜਾਬ ਦੀ ਧਰਤੀ ਤੇ ਪੁਲਿਸ ਆ ਕੇ ਬੈਠੀ ਰਹੀ, ਪੰਜਾਬ ਸਰਕਾਰ ਬੋਲੀ ਨਹੀਂ, ਸਹਿਮਤੀ ਦੇਈ ਰੱਖੀ। ਜਦ ਰੌਲਾ ਪੈ ਗਿਆ, ਇੱਕ ਦੋ ਵੀਡੀਓ ਮੇਰੇ ਨਾਲ ਲੋਕਾਂ ਦੇ ਹੋਏ ਵੀ ਇਹ, ਮੈਂ ਕਿਹਾ ਵੀ ਇਹ ਸਹਿਮਤੀ ਹੋਈ ਹੈ ਜੇ ਇਹਨਾਂ ਨੇ, ਉਹ ਕਈਆਂ ਨੇ ਪੁੱਛਿਆ ਵੀ ਜੀ ਇਹ ਲਿਖਤੀ ਸਹਿਮਤੀ ਲਈ ਹੈ ਇਹਨਾਂ ਨੇ ਜਾਂ ਜ਼ਬਾਨੀ ਲਈ, ਉਹ ਮੈਂ ਲਿਖਤੀ ਜ਼ਬਾਨੀ ਦਾ ਕੋਈ ਮਤਲਬ ਹੀ ਨਹੀਂ ਹੈ, ਜਦ ਆ ਕੇ ਬਹਿ ਗਏ ਉਹਨਾਂ ਨੇ ਰੋਕਿਆ ਨਹੀਂ, ਇਹਦਾ ਮਤਲਬ ਸਹਿਮਤੀ ਹੈ। ਤੇ ਨਹੀਂ ਤਾਂ ਦੂਜੀ ਸਟੇਟ 'ਚ ਨਹੀਂ ਆ ਸਕਦੀ ਪੁਲਿਸ ਏਦਾਂ। ਪਰ ਜਦ ਤੁਸੀਂ ਸਹਿਮਤੀ ਦੇਤੀ, ਹੁਣ ਇੱਕ ਪਟਿਆਲੇ ਦੇ ਡੀ ਸੀ ਨੇ ਚਿੱਠੀ ਕਰਤੀ ਜਦ ਇਹ ਰੌਲਾ ਰੂਲਾ ਪਿਆ, ਮੀਡੀਆ 'ਚ ਆਇਆ, ਆਹ ਪਰਸੋਂ ਕੁ ਕੱਢੀ ਹੈ ਸ਼ਾਇਦ ਚੌਥੇ, ਕਿ ਵੀ ਤੁਸੀਂ ਸਾਡੇ ਵਾਲੇ ਪਾਸੇ ਆ ਡਰੋਨ, ਉਹ ਵੀ ਡਰੋਨਾਂ ਬਾਰੇ ਕਿਹਾ ਉਹਨਾਂ ਨੇ, ਪਰ ਮੈਂ ਪੂਰੀ ਚਿੱਠੀ ਨਹੀਂ ਪੜ੍ਹੀ, ਮੈਂ ਅੱਜ ਪੜ੍ਹੂੰਗਾ ਦੇਖ ਕੇ। ਕਿ ਇਹ ਤਾਂ ਹੈਗਾ ਇੱਕ ਪਾਸਾ। ਦੂਜਾ ਪਾਸਾ ਸਰਕਾਰ, ਸਰਕਾਰ ਦੇ ਉੱਤੇ ਪਹਿਲਾਂ ਗੱਲ ਹੋਈ ਦਿੱਲੀ, ਉਹਦੇ ਵਿੱਚ ਤਿੰਨ ਮੰਤਰੀ ਸ਼ਾਮਲ ਸੀਗੇ ਜਿਹੜੇ ਹੁਣ ਵੀ ਤਿੰਨੇ ਆ ਰਹੇ ਨੇ, ਪਿਊਸ਼ ਗੋਇਲ ਜੀ, ਅਰਜੁਨ ਮੁੰਡਾ ਜੀ ਤੇ ਉਹ ਨਿਤਿਨ ਰਾਏ ਜੀ।
ਹੁਣ ਜਿਹੜਾ ਉਦੋਂ ਬਾਅਦ ਫਿਰ ਇੱਥੇ ਹੋਈ, ਉਦੋਂ ਉਹ ਰਾਏ ਸਾਹਿਬ ਨਹੀਂ ਸੀਗੇ, ਬਾਕੀ ਦੋ ਸੀਗੇ। ਜਿਹੜੀ ਬਾਰਾਂ ਤਰੀਕ ਨੂੰ ਗੱਲ ਹੋਈ, ਦੋ ਗੇਟ 'ਚ ਗੱਲ ਹੋਈ ਪਰ ਉਹ ਚੱਲੀ ਨਹੀਂ। ਬਲਕਿ ਅਰਜੁਨ ਮੁੰਡਾ ਜੀ ਨੇ ਤਾਂ ਇਹ ਵੀ ਕਿਹਾ ਕਿ ਜੀ ਇਹ ਅਸੀਂ ਕਹਿੰਦੇ ਰਹੇ ਪਰ ਇਹ ਛੱਡ ਕੇ ਚਲੇ ਗਏ। ਪੰਜ ਘੰਟਿਆਂ ਦੀ ਮੀਟਿੰਗ ਨੂੰ ਵੀ ਇਹ ਕਹਿੰਦੇ ਨੇ ਛੱਡ ਕੇ ਚਲੇ ਗਏ। ਉਸ ਤੋਂ ਬਾਅਦ ਇਹਨਾਂ ਨੇ ਹੁਣ ਐਤਕੀ ਮੀਟਿੰਗ ਹੋਈ, ਰਾਤ ਨੂੰ ਲੇਟ ਸ਼ੁਰੂ ਹੋਈ, ਡੇਢ ਵਜੇ ਤੱਕ, ਆਪਾਂ ਨੂੰ ਸਭ ਪਤਾ ਹੈ, ਇਹ ਕਹਾਣੀਆਂ ਦੱਸਣ ਦਾ ਕੋਈ ਫਾਇਦਾ ਨਹੀਂ ਹੈ। ਪਰ ਉਹਦੇ ਵਿੱਚੋਂ ਨਿਕਲ ਕੇ ਬਾਹਰ ਜਦ ਮੈਂ ਵੀਡੀਓ ਸੁਣੇ ਲੋਕਾਂ ਦੇ, ਇੱਕ ਪਾਸੇ ਪੰਧੇਰ ਸਾਹਿਬ ਤੇ ਡੱਲੇਵਾਲ ਸਾਹਿਬ ਨੇ ਤੇ ਦੂਜੇ ਪਾਸੇ ਅਰਜੁਨ ਮੁੰਡਾ ਜੀ ਨੇ, ਤੀਜੇ ਪਾਸੇ ਭਗਵੰਤ ਮਾਨ ਜੀ ਨੇ, ਉਹ ਕਹਿੰਦੇ ਵੀ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੇ ਕੰਮ ਹੋਇਆ, ਕਿਤੋਂ ਵੀ ਕੁਛ ਨਹੀਂ, ਕਹਿੰਦੇ ਪੁੱਟਿਆ ਪਹਾੜ ਤੇ ਨਿਕਲਿਆ ਚੂਹਾ, ਕਿਸੇ ਕੋਲੋਂ ਐ ਲੱਗਿਆ ਹੀ ਨਹੀਂ ਵੀ ਕੁਛ ਹੋਇਆ ਉੱਥੇ, ਪਰ ਸਾਰੇ ਖੁਸ਼ ਨੇ। ਇਹ ਗੱਲ ਮੈਨੂੰ ਸਮਝ ਹੀ ਨਹੀਂ ਆਈ। ਚਾਰੋਂ ਧਿਰਾਂ ਖੁਸ਼ ਨੇ, ਚਾਰ ਬੰਦੇ ਜਾਣੀ ਕਿ ਤਿੰਨੇ ਧਿਰਾਂ। ਪੰਜਾਬ ਸਰਕਾਰ ਵੀ ਕਹਿੰਦੀ ਬੜਾ ਖੁਸ਼ ਹੋ ਗਈ, ਬੜੀ ਪ੍ਰਗਤੀ ਹੋਈ ਹੈ। ਅਰਜੁਨ ਮੁੰਡਾ ਜੀ ਵੀ ਕਹਿੰਦੇ ਬੜੀ ਪ੍ਰਗਤੀ ਹੋਈ ਹੈ, ਔਰ ਦੋਨੇ ਕਿਸਾਨ ਨੇਤਾ ਵੀ ਕਹਿ ਰਹੇ ਨੇ, ਕਹਿੰਦੇ ਜੀ ਅੱਜ ਸਮਝ ਆਈ ਆ ਉਹਨਾਂ ਨੂੰ ਸਾਡੀ ਗੱਲ, ਪਰ ਪਹਿਲੇ ਪੰਜ ਘੰਟੇ ਜਾਂ ਪਹਿਲੀਆਂ ਗੱਲਾਂ ਚੱਲੀ ਨਹੀਂ ਸਮਝ ਆਈ। ਸੋ ਇੱਕ ਤਾਂ ਇਹ ਗੱਲ ਉਹਨਾਂ ਨੇ ਕਹਿੰਦੇ ਜੀ ਹੁਣ ਫਿਰ ਅਠਾਰਾਂ ਤਰੀਕ ਨੂੰ ਮੀਟਿੰਗ ਰੱਖਤੀ ਜੀ, ਹੁਣ ਉਹਦੇ ਵਿੱਚ ਫਿਰ ਮੀਟਿੰਗ ਹੋਣੀ ਹੈ, ਇਸ ਮੀਟਿੰਗ 'ਚ ਹੋਊਗਾ ਜਦ ਆਪਾਂ ਦੇਖਾਂਗੇ ਕੀ ਨਿਕਲਦਾ, ਕਿੰਨਾ ਚਿਰ ਚੱਲਦੀ ਹੈ। ਪਰ ਇੱਕ ਗੱਲ ਸਾਹਮਣੇ ਹੋਰ ਆ ਗਈ, ਉਹ ਮੈਨੂੰ ਚਿੰਤਾ ਦਾ ਵਿਸ਼ਾ ਲੱਗਦਾ ਹੈ ਟੋਟਲ ਕਿਸਾਨ ਅੰਦੋਲਨ ਬਾਰੇ। ਉਹ ਇਹ ਆ ਗਈ ਹੈ ਕਿ ਜਿਹੜੀਆਂ ਇਹ ਜਥੇਬੰਦੀਆਂ ਇੱਥੇ ਸਟਰਗਲ ਕਰ ਰਹੀਆਂ ਨੇ, ਇਹ ਦੂਜਿਆਂ ਨੂੰ ਇੱਥੇ ਆਉਣ ਨਹੀਂ ਦੇਣਾ ਚਾਹੁੰਦੀਆਂ। ਜਦ ਉਹਨਾਂ ਨੂੰ ਸਵਾਲ ਪੁੱਛਿਆ ਤੁਹਾਡੇ ਵਰਗੇ ਜਰਨਲਿਸਟਾਂ ਨੇ ਵੀ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਬੁਲਾਉਂਦੇ, ਨਹੀਂ ਨਹੀਂ ਸਾਰੀ ਥਾਂ ਤੇ ਜਿਹੜਾ ਆਪਣੀ ਆਪਣੀ ਥਾਂ ਤੇ ਕਰ ਰਿਹਾ, ਹੁਣ ਸਾਡੇ ਮਹਾਰਾਸ਼ਟਰ ਜਿਹੜੇ ਕਰ ਰਹੇ ਨੇ ਉਹ ਉਰੇ ਥੋੜ੍ਹਾ ਆਉਣਗੇ, ਬਸ ਉਹ ਕਰ ਰਹੇ ਨੇ ਉਹ ਵੀ। ਮੈਂ ਗੋਲ ਗੱਲ ਕਰੀ ਹੈ, ਇਹ ਨਹੀਂ ਕਿਹਾ ਵੀ ਹਾਂ ਜੀ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਆਉਣ। ਜਿਹੜੀਆਂ ਮੀਡੀਆ 'ਚ ਵੀ ਉਹ ਇਹੀ ਕਰਦੇ ਨੇ, ਬਲਕਿ ਸਾਹਮਣੇ ਸਾਹਮਣੇ ਤਾਂ ਮਿਹਣੋ ਮਿਹਣੀ ਹੋ ਜਾਂਦਾ। ਇਹ ਜਿਹੜੇ ਸ਼ੰਭੂ ਤੇ ਤੇ ਖਨੌਰੀ ਬੈਠੇ ਨੇ, ਇਹਨਾਂ ਦੇ ਜਿਹੜੇ ਨੁਮਾਇੰਦੇ ਨੇ ਉਹ ਮਿਹਣੋ ਮਿਹਣੀ ਕੱਲ੍ਹ ਕਿਸੇ ਚੈਨਲ ਤੇ ਮੈਂ ਸੁਣਿਆ ਆਪ। ਤੇ ਉਸ ਦੇ ਤਰੀਕੇ ਦੇ ਨਾਲ ਇਹ ਲੱਗਦਾ ਵੀ ਇਹਨਾਂ ਦਾ ਆਪਦਾ ਅਜੇ ਵੀ ਇਹ ਹੈ ਵੀ ਅਸੀਂ ਇਕੱਲੇ ਕਰਕੇ ਰਖਾਈਏ, ਹੁਣ ਹੈ ਨਹੀਂ ਕੁਛ। ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਜੋ ਕੁਛ ਹੈਗਾ ਜਿੱਦਾਂ ਦੀ ਹਾਲਾਤ ਨੇ। ਤੇ ਪਰ ਦੂਜੀਆਂ ਜਥੇਬੰਦੀਆਂ ਨੇ ਬੜੀ ਵੱਡੀ ਸਿਆਣਪ ਕਰੀ ਹੈ, ਜਿਹੜਾ ਤੁਸੀਂ ਕਹਿੰਦੇ ਹੋ ਨਾਲ ਆ ਗਈਆਂ, ਕੋਈ ਨਾਲ ਨਹੀਂ ਆਈ। ਉਹਨਾਂ ਨੇ ਕੀ ਕਰਿਆ, ਉਹਨਾਂ ਨੇ ਪਹਿਲੇ ਦਿਨ ਤੋਂ ਇਹ ਕਹਿਣਾ ਸ਼ੁਰੂ ਕਰਿਆ ਹੋਇਆ ਵੀ ਕਿਸਾਨਾਂ ਦਾ ਉੱਥੇ ਜਾਣ ਦਾ ਹੱਕ ਹੈ, ਤੁਸੀਂ ਜਿਹੜੇ ਆ ਬੈਰੀਕੇਡ ਹੋਰ ਸਾਰਾ ਕੁਛ ਦਾ ਗਲਤ ਹੈ। ਫਿਰ ਜਦ ਇਹਨਾਂ ਨੇ ਆਹ ਟੀਅਰ ਗੈਸ ਹੋਰ ਛੱਡੀ, ਫੱਟੜ ਹੋਏ, ਤਾਂ ਇਸ ਰੋਸ ਦੇ ਵਿੱਚ ਉਹਨਾਂ ਨੇ ਟੋਲ ਪਲਾਜ਼ੇ ਫ੍ਰੀ ਕਰੇ ਪੰਦਰਾਂ ਤਰੀਕ ਨੂੰ। ਪੰਦਰਾਂ ਤਰੀਕ ਨੂੰ ਉਹਨਾਂ ਦਾ ਆਪਸ ਵਿੱਚ ਕੋਈ ਪ੍ਰੋਗਰਾਮ ਨਹੀਂ ਸੀ।
ਤੇ ਨਾਲ ਰੇਲਵੇ ਸਟੇਸ਼ਨ ਰੋਕੇ, ਰੇਲਾਂ ਰੋਕੀਆਂ ਚਾਰ ਘੰਟੇ। ਸੋ ਉਹ ਇਹਨਾਂ ਦੇ ਸਮਰਥਨ 'ਚ ਰੋਕੇ ਨੇ, ਨਾਲ ਉਹਨਾਂ ਹੋਰ ਚੀਜ਼ ਹੁੰਦੀ ਹੈ ਨਾ ਇਹਨਾਂ ਨੇ ਬਣਾਇਆ, ਕਿਉਂਕਿ ਇਹ ਤਾਂ ਚਾਹੁੰਦੇ ਨਹੀਂ ਵੀ ਆਉਣ ਉਹ, ਇਹ ਤਾਂ ਇਹ ਵੀ ਨਹੀਂ ਕਹਿੰਦੇ ਸਾਡਾ ਸਮਰਥਨ ਕਰੋ। ਇਹੀ ਜੀ ਜਿਹੜੀ ਅਨਾਰਕੀ ਹੁੰਦੀ ਆ ਨਾ, ਵੀ ਕੁੱਟ ਖਾਈ ਜਾਓ, ਚਾਹੋ ਕਿ ਉਹ ਸਮਰਥਨ ਕਰਨ ਪਰ ਬਿਨਾਂ ਪੁੱਛੇ ਕਰਨ, ਬਿਨਾਂ ਬੁਲਾਏ ਕਰਨ, ਤੇ ਉਦੋਂ ਅੱਗੇ ਅਸੀਂ ਉਹਨਾਂ ਨੂੰ ਪੁੱਠਾ ਵੀ ਬੋਲੀਏ ਵੀ ਤੁਸੀਂ ਤਾਂ ਗੱਦਾਰ ਹੋ, ਤੁਸੀਂ ਤਾਂ ਵੇਚ ਦੋਗੇ ਮੋਰਚੇ ਨੂੰ, ਤੁਸੀਂ ਤਾਂ ਡਰੂ ਹੋ। ਇਹ ਰੋਜ਼ ਹੀ ਚੱਲਦਾ ਇਹਨਾਂ ਦੇ ਮੋਰਚੇ। ਇੱਥੇ ਟਿਕੈਤ ਸਾਹਿਬ ਨੇ ਤਾਂ ਬਹੁਤ ਕੁਛ ਕਿਹਾ ਵੀ ਇਹ ਤਾਂ ਮੋਰਚਾ ਵੇਚ ਦਿੰਦਾ। ਸੋ ਇਸ ਕਰਕੇ ਜਿਸ ਨੇ ਮੋਰਚਾ ਬਚਾਇਆ ਸੀ ਉਹਨੂੰ ਕਹਿੰਦੇ ਨੇ ਵੇਚ ਦਿੰਦਾ, ਜਿਹਨੇ ਮੋਰਚੇ ਨੂੰ ਉੱਥੇ ਛੱਬੀ ਜਨਵਰੀ ਨੂੰ ਪੰਨੂ ਪੰਧੇਰ ਦੀ ਜਥੇਬੰਦੀ ਨੇ ਉੱਥੇ ਲਾਲ ਕਿਲ੍ਹੇ ਤੇ ਜਾ ਕੇ ਭੱਠਾ ਬਿਠਾਇਆ ਸੀ, ਉਹ ਕਹਿੰਦੇ ਸੀ ਬੜੇ ਸ਼ਹੀਦ ਆ। ਫਿਰ ਇਹ ਇਹ ਫਰਕ ਹੈਗੇ ਨੇ। ਤੇ ਪਰ ਉਹਨਾਂ ਦਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ ਤੇ ਦੂਜਾ ਇਹ ਤਾਂ ਗੈਰ ਰਾਜਨੀਤਿਕ ਹੈ ਨਾ, ਉਹ ਤਾਂ ਰਾਜਨੀਤਿਕ ਕਹਿੰਦੇ ਨੇ, ਨਹੀਂ ਕਹਿੰਦੇ, ਜੋ ਵੀ ਹੈ, ਤੇ ਉਗਰਾਹਾਂ ਗਰੁੱਪ ਹੈ, ਉਹਨਾਂ ਦੀ ਆਲ ਇੰਡੀਆ ਦੀ ਵੀ ਕਾਲ ਸੀ, ਆਲ ਇੰਡੀਆ ਦੀ ਜਥੇਬੰਦੀਆਂ ਦੀ, ਉਹ ਸੋਲਾਂ ਤਰੀਕ ਨੂੰ ਯਾਨੀ ਕਿ ਬੰਦ ਜਿਹੜਾ ਹੈ ਉਹ ਤਕੜਾ ਹੋਇਆ ਕਾਫੀ। ਐਂ ਤਾਂ ਨਹੀਂ ਮੈਂ ਕਹਿੰਦਾ ਵੀ ਉਹ ਹੰਡਰਡ ਪਰਸੈਂਟ ਹਰ ਕੁਛ ਹੈਗਾ, ਪਰ ਉਹਦੇ ਚ ਉਹਨਾਂ ਨੇ ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਵੀ ਨਾਲ ਸ਼ਾਮਲ ਕਰਿਆ, ਹੋਰ ਜਿਹੜੇ ਦੁਕਾਨਦਾਰਾਂ ਤੱਕ ਨੂੰ ਵੀ, ਮੁਲਾਜ਼ਮਾਂ ਦੀਆਂ ਵੀ ਉਹਦੇ ਚ ਮੰਗਾਂ ਉਹਨਾਂ ਨੇ, ਕੁਛ ਮੁਲਾਜ਼ਮਾਂ ਦਾ ਵੀ ਲੋਕਾਂ ਨੂੰ ਰੁਜ਼ਗਾਰ ਮਿਲੇ, ਹੋਰ ਮਿਲੇ, ਉਹਨੂੰ ਥੋੜ੍ਹਾ ਜਿਹਾ ਉਹਦਾ ਘੇਰਾ ਮੋਕਲਾ ਕਰਿਆ। ਇਹ ਇੱਕ ਹਾਂ ਪੱਖੀ ਹੈ। ਪਰ ਇੱਕ ਨਾ ਪੱਖੀ ਗੱਲ ਜਿਹੜੀ ਆ ਉਹ ਅੱਜ ਸਾਹਮਣੇ ਇਸ ਮੋਰਚੇ ਦੀ ਹੋਰ ਆਈ ਹੈ। ਅੱਜ ਮੈਂ ਇੱਕ ਸਰਵਣ ਸਿੰਘ ਪੰਧੇਰ ਦੀ ਸੁਣ ਰਿਹਾ ਸੀ ਇੰਟਰਵਿਊ। ਸਰਵਣ ਸਿੰਘ ਪੰਧੇਰ ਉਹਦੇ 'ਚ ਇਹ ਕਹਿ ਰਹੇ ਨੇ ਵੀ ਦੇਖੋ ਬਾਕੀ ਗੱਲਾਂ ਗਿਣ ਗਿਣ ਕੇ ਗਿਣ ਗਿਣ ਕੇ ਉਹ ਸਾਰੀਆਂ ਦਾ ਬਸ ਹਾਂ ਜੀ ਹੋ ਜੂ ਹੋ ਜੂ ਕਰਕੇ, ਔਰ ਉਹ ਇਕੱਲੇ ਗੱਲ ਕਰ ਰਹੇ ਨੇ, ਨਾਲ ਡੱਲੇਵਾਲ ਸਾਹਿਬ ਬੈਠੇ ਨੇ, ਪ੍ਰੈਸ ਕਾਨਫਰੰਸ ਉਹਨਾਂ ਦੀ ਆਪਣੀ ਹੈ। ਫਿਰ ਇਹਦਾ ਮਤਲਬ ਇਹ ਨਹੀਂ ਹੈ ਵੀ ਉਹੀ ਸੁਣੀ ਸੁਣਾਈ ਗੱਲ ਹੋ ਗਈ ਜਾਂ ਵੈਸੇ ਹੋ ਗਈ, ਕੈਜੂਅਲ ਹੋ ਗਈ, ਉਹ ਕੋਈ ਚੱਕਰ ਨਹੀਂ। ਉਹਨਾਂ ਨੇ ਆਖਿਆ ਵੀ ਦੱਸੋ ਇਹਦੇ 'ਚ ਕੀ, ਉਹਨਾਂ ਨੇ ਬਲਕਿ ਆਰਗੂਮੈਂਟ ਦਿੱਤੀ ਹੈ, ਇਹ ਦਲੀਲ ਕਿ ਜੀ ਲੋਕ ਸਭਾ ਕਹਿੰਦੇ ਨੇ ਉੱਠ ਕੇ ਚਲੀ ਗਈ, ਲੋਕ ਸਭਾ ਦਾ ਕੀ ਹੈ, ਲੋਕ ਸਭਾ ਚਲੀ ਗਈ ਫਿਰ ਕੀ, ਆਰਡੀਨੈਂਸ ਤਾਂ ਸਰਕਾਰ ਲਿਆਈ ਸਕਦੀ ਹੈ, ਕੈਬਨਿਟ 'ਚ ਪਾਸ ਕਰ ਸਕਦੀ ਹੈ, ਤੇ ਇਹ ਤਾਂ ਕੋਈ ਔਖਾ ਕੰਮ ਹੀ ਨਹੀਂ, ਸਰਕਾਰ ਦੀ ਮਨਸ਼ਾ ਹੋਣੀ ਚਾਹੀਦੀ ਹੈ। ਤੇ ਉਹ ਆਰਡੀਨੈਂਸ ਕੀ ਮੰਗਦੇ ਨੇ ਹੁਣ, ਜਿਹੜਾ ਖਤਰਨਾਕ ਪੁਆਇੰਟ ਹੈ, ਕਹਿੰਦੇ ਕੇਂਦਰ ਸਰਕਾਰ ਇਹ ਆਰਡੀਨੈਂਸ ਲੈ ਆਵੇ ਕਿ ਅਸੀਂ ਐਮ ਐਸ ਪੀ ਗਰੰਟੀ ਤੇ ਕਾਨੂੰਨ ਬਣਾਵਾਂਗੇ, ਤੇ ਉਹ ਭਾਵੇਂ ਐਮ ਐਸ ਪੀ ਜਿਹੜੀ ਪੁਰਾਣੀ ਚੱਲਦੀ ਆ ਉਹੀ ਦੇਣ। ਨਾਲ ਇਹ ਕਹਿਤਾ, ਸਪਸ਼ਟ ਕਰਤਾ ਹੈ ਵੀ ਸੀ ਟੂ ਵਾਲਾ ਵੱਖਰਾ ਚੱਲਦਾ ਰਹੇਗਾ, ਸੀ ਟੂ ਪਲੱਸ ਵਾਲਾ ਇਹ ਉਹ ਜਿਹੜਾ A two plus F L ਵਾਲਾ ਹੈ ਉਸੇ ਫਾਰਮੂਲੇ ਤੇ ਵਿਸ਼ੇ ਜੋ ਚੱਲ ਰਿਹਾ, ਯਾਨੀ ਕਿ ਉਹਦੇ ਫਾਰਮੂਲੇ ਦੇ ਉੱਤੇ ਹੀ। ਹੁਣ ਇੱਕ ਤਾਂ ਆਰਡੀਨੈਂਸ ਇਹੀ ਜਿਹੀ ਗੱਲ ਤੇ ਵੈਸੇ ਹੀ ਨਹੀਂ ਹੁੰਦਾ, ਕੋਈ ਕਹੇ ਵੀ ਅਸੀਂ ਕਾਨੂੰਨ ਬਣਾਵਾਂਗੇ, ਇਹ ਕਾਹਦਾ ਆਰਡੀਨੈਂਸ ਹੈ?
ਇਹ ਤਾਂ ਕੋਈ ਆਰਡੀਨੈਂਸ ਨਹੀਂ ਬਣਦਾ, ਇਹ ਤਾਂ ਕੋਈ ਗੱਲ ਹੀ ਨਹੀਂ ਬਣਦੀ। ਸੋ ਇਹ ਤੋਂ ਇਹ ਪਤਾ ਲੱਗ ਗਿਆ, ਮੈਂ ਪਰਸੋਂ ਚੌਥੇ ਕਿਤੇ ਕਹਿ ਰਿਹਾ ਸੀ ਵੀ ਇਹ ਇੰਨੀ ਗੱਲ ਤੇ ਆਉਣਗੇ, ਉਹ ਆ ਗਏ, ਕਿਉਂਕਿ ਸਾਹਮਣੇ ਦਿਖਦਾ ਸੀ ਵੀ ਇਸ ਗੱਲ ਦੇ ਉੱਤੇ ਆਉਣਗੇ, ਕਿਉਂਕਿ ਜਦ ਇਹਨਾਂ ਨੇ ਕਹਿਤਾ ਵੀ ਦਿੱਲੀ ਜਾਣਾ ਸਾਡਾ ਕੋਈ ਪ੍ਰੈਸਟੀਜ ਨਹੀਂ, ਦਿੱਲੀ ਜਾਣਾ ਸਾਡਾ ਕੋਈ ਏਮ ਨਹੀਂ, ਫਿਰ ਭਾਈ ਤੁਸੀਂ ਦੂਜਿਆਂ ਨੂੰ ਵੱਖ ਹੋ ਕੇ ਕਾਹਨੂੰ ਆਏ ਸੀ, ਫਿਰ ਉੱਥੇ ਵੀ ਮੋਰਚਾ ਲਾ ਲੈਂਦੇ ਚਾਹੇ ਜਿੱਥੇ ਵੀ। ਸੋ ਉਹ ਕੋਈ ਚੱਕਰ ਤਾਂ ਹੈਗਾ, ਪਰ ਆਹ ਜਿਹੜੀ ਗੱਲ ਆ ਗਈ, ਮੈਨੂੰ ਤਾਂ ਸੀਗਾ ਵੀ ਸਿਰਫ ਮੋਦੀ ਸਾਹਿਬ ਗਰੰਟੀ ਜਿਵੇਂ ਈ ਵੀ ਐਮ ਤੇ ਦਿੱਤੀ ਜਾ ਰਹੀ ਹੈ, ਏਦਾਂ ਹੀ ਮੋਦੀ ਸਾਹਿਬ ਗਰੰਟੀ ਦੇ ਦੇਣਗੇ ਵੀ ਮੋਦੀ ਸਾਹਿਬ ਦੀ ਗਰੰਟੀ ਹੈ, ਪਿੱਛੋਂ ਕਹਿ ਦੇਣਗੇ ਵੀ ਉਹ ਜਿਵੇਂ ਪੰਦਰਾਂ ਲੱਖ ਵਾਲੀ ਗਰੰਟੀ ਸੀ, ਉਹ ਵੀ ਤਾਂ ਗਰੰਟੀ ਹੋਈ ਸੀ ਨਾ, ਫਿਰ ਉਹ ਜੁਮਲੇ 'ਚ ਬਦਲ ਜਾਂਦੀ ਹੁੰਦੀ ਹੈ। ਸੋ ਇਸ ਤਰ੍ਹਾਂ ਇਹ ਆ ਜਾਣਗੇ ਕਹਿ ਕੇ, ਪਰ ਹੁਣ ਇਹਨਾਂ ਨੇ ਕਿਹਾ ਵੀ ਆਰਡੀਨੈਂਸ ਕਰਨਾ, ਜਿਹੜਾ ਆਰਡੀਨੈਂਸ ਦੀ ਗੱਲ ਕਰਨੀ ਹੈ ਕਿ ਸਰਕਾਰ ਆਰਡੀਨੈਂਸ ਕਰੇ, ਤਾਂ ਮੇਰੇ ਕੋਲ ਸੰਵਿਧਾਨ ਪਿਆ ਹੈ, ਮੇਰੇ ਹਿਸਾਬ ਨਾਲ ਤਾਂ, ਬਾਕੀ ਮੈਂ ਕੋਈ ਸੰਵਿਧਾਨ ਦਾ ਮਾਹਰ ਤਾਂ ਹੈ ਨਹੀਂ, ਮੇਰੇ ਹਿਸਾਬ ਨਾਲ ਤਾਂ ਇਹੋ ਜਿਹਾ ਆਰਡੀਨੈਂਸ ਦਾ ਕੋਈ ਪ੍ਰੋਵੀਜ਼ਨ ਹੀ ਨਹੀਂ ਹੈ ਇਹਦੇ 'ਚ ਵੀ ਅਸੀਂ ਆਹ ਕਰਾਂਗੇ ਜੀ। ਇਹ ਤਾਂ ਕੋਈ ਆਰਡੀਨੈਂਸ ਕੀ ਹੋਣਾ ਚਾਹੀਦਾ ਸੀ? ਆਰਡੀਨੈਂਸ ਇਹ ਹੈ ਕਿ ਐਮ ਐਸ ਪੀ ਦਾ ਦੇ ਉੱਤੇ ਖਰੀਦ ਦੀ ਸਾਰੀ ਫਸਲ ਦੀ ਤੇਈ ਫਸਲਾਂ, ਉਹ ਕਹਿੰਦੇ ਚਲੋ ਤੇਈ ਦਾ ਹੀ ਕਰ ਲਓ, ਉਹਨਾਂ ਨੇ ਇਹ ਵੀ ਕਿਹਾ, ਉਹਨਾਂ ਨੇ ਕਿਹਾ ਸਾਰੀਆਂ ਫਸਲਾਂ ਬਾਕੀ ਨਹੀਂ, ਤੇਈ ਦਾ ਹੀ ਕਰ ਲਓ ਤੁਸੀਂ। ਇੱਥੇ ਆ ਕੇ ਹੁਣ ਘੱਟ ਕੇ ਪਹਿਲਾਂ ਸਾਰੀਆਂ ਕਹਿੰਦੇ ਸੀ ਮੰਗ 'ਚ, ਹੁਣ ਉਹ ਜਿਹੜੇ ਤੇਈ ਫਸਲਾਂ ਦੇ ਬਾਰੇ ਵੀ ਉਹ ਕਹਿੰਦੇ ਇਹ ਗਰੰਟੀ, ਇਹ ਆਰਡੀਨੈਂਸ ਕਰ ਦਿਓ ਕਿ ਅਸੀਂ ਕਾਨੂੰਨ ਬਣਾਵਾਂਗੇ, ਇਹਦਾ ਤਾਂ ਕੋਈ ਮਤਲਬ ਹੀ ਨਹੀਂ ਹੈ। ਹਾਂ, ਇਹ ਆਰਡੀਨੈਂਸ ਮੰਗ ਕਰ ਸਕਦੇ ਸੀ ਉਹ ਕਿ ਜੀ ਤੁਸੀਂ ਇਹਦਾ ਐਨ ਪੂਰਾ ਖਰੜਾ ਬਣਾ ਕੇ ਜੋ ਕਾਨੂੰਨ ਬਣਾਉਣਾ ਉਹੀ ਆਰਡੀਨੈਂਸ ਕਰ ਦਿਓ, ਕਿਉਂਕਿ ਕਾਨੂੰਨ ਹੁਣ ਬਣ ਨਹੀਂ ਸਕਦਾ ਜੀ, ਬਾਅਦ ਦੇ ਵਿੱਚ ਕਾਨੂੰਨ ਬਣ ਜੂਗਾ ਛੇ ਮਹੀਨਿਆਂ ਬਾਅਦ। ਜਿਵੇਂ ਕਿ ਇਹਨਾਂ ਨੇ ਇਲੈਕਸ਼ਨ ਕਮਿਸ਼ਨ ਦੇ ਬਾਰੇ ਜਦ ਸੁਪਰੀਮ ਕੋਰਟ ਦਾ ਫੈਸਲਾ ਹੋਇਆ, ਹਾਲਾਂਕਿ ਉਦੋਂ ਤਾਂ ਲੋਕ ਸਭਾ ਚੱਲ ਰਹੀ ਸੀ, ਸੁਪਰੀਮ ਕੋਰਟ ਦਾ ਫੈਸਲਾ ਹੋਇਆ ਕਿ ਵੀ ਆਹ ਤਿੰਨ ਹੋਣਗੇ, ਇਹਨਾਂ ਨੇ ਤਿੰਨ ਮਨਜ਼ੂਰ ਨਹੀਂ ਸੀਗੇ ਵੀ ਸੀ ਜੇ ਆਈ ਵਿੱਚ ਹੋਵੇ, ਇਹਨਾਂ ਨੇ ਆਰਡੀਨੈਂਸ ਲਿਆਂਦਾ, ਉਸ ਆਰਡੀਨੈਂਸ ਨੂੰ ਬਾਅਦ ਚ ਕਾਨੂੰਨ ਚ ਬਦਲਤਾ। ਇਦਾਂ ਹੀ ਜਿਹੜੇ ਖੇਤੀ ਬਿੱਲ, ਚੱਲ ਛੱਡੋ ਉਸ ਨੂੰ, ਇਹ ਕਹਿਣਗੇ ਜੋ ਇਲੈਕਸ਼ਨ ਕਮਿਸ਼ਨ ਦਾ ਸਾਡੇ ਨਾਲ ਕੀ ਸੰਬੰਧ ਹੈ, ਜਿਹੜੇ ਖੇਤੀ ਕਾਨੂੰਨ ਤਿੰਨ ਸੀਗੇ, ਤੁਹਾਨੂੰ ਭੰਗੂ ਸਾਹਿਬ ਪਤਾ ਹੋਏਗਾ, ਉਹ ਵੀ ਪਹਿਲਾਂ ਆਰਡੀਨੈਂਸ ਹੀ ਜਾਰੀ ਕਰਿਆ ਸੀ ਮਈ ਚ, ਜੂਨ ਚ, ਇਹ ਬਾਅਦ ਵਿੱਚ, ਹਾਂ ਪਹਿਲਾਂ ਆਰਡੀਨੈਂਸ ਸੀਗੇ ਤਿੰਨੇ, ਉਦੋਂ ਬਾਅਦ ਉਹਦੇ ਕਾਨੂੰਨ ਬਣਾਏ।
ਪੰਜ ਜੂਨ ਜੀ, ਪੰਜ ਜੂਨ ਜੀ।
ਉਹ ਤਿੰਨੇ ਮੇਰੇ ਕੋਲ ਪਏ ਨੇ, ਆਰਡੀਨੈਂਸ ਵੀ ਪਏ ਨੇ, ਕਾਨੂੰਨ ਵੀ ਪਏ ਨੇ, ਕਿਉਂਕਿ ਉਹ ਸਾਰੇ ਸ਼ਬਦ ਸ਼ਬਦਾਵਲੀ ਉਹੀ ਹੁੰਦੀ ਹੈ, ਉਹ ਚ ਫਰਕ ਇਹ ਹੁੰਦਾ ਹੈ, ਆਰਡੀਨੈਂਸ ਵੀ ਉਹਨਾਂ ਚਿਰ ਵਾਸਤੇ ਉਹ ਕਾਨੂੰਨ ਹੀ ਹੁੰਦਾ ਹੈ। ਆਰਡੀਨੈਂਸ ਕੈਬਨਿਟ ਕਰ ਸਕਦੀ ਹੈ, ਪ੍ਰੈਜ਼ੀਡੈਂਟ ਕਰ ਸਕਦਾ, ਅਫੀਸ਼ੀਅਲੀ ਤਾਂ ਪ੍ਰੈਜ਼ੀਡੈਂਟ, ਪਰ ਕੈਬਨਿਟ ਦੀ ਸਲਾਹ ਤੇ ਕਰਦੇ ਨੇ, ਤੇ ਉਹਦੀ ਮਿਆਦ ਛੇ ਮਹੀਨੇ ਹੁੰਦੀ ਹੈ, ਕਾਨੂੰਨ ਦੀ ਮਿਆਦ ਪੱਕੀ ਹੁੰਦੀ ਹੈ, ਬਸ ਇੰਨਾ ਹੀ ਫਰਕ ਹੈ। ਪਰ ਗੱਲ ਸਾਰੀ ਉਹੀ ਹੁੰਦੀ ਹੈ, ਗੱਲ ਨਹੀਂ ਫਰਕ ਹੁੰਦਾ। ਇੱਕ ਅੱਧੀ ਸ਼ਬਦਾਵਲੀ ਵੀ ਉਹ ਟੈਕਨੀਕਲ ਟਰਮੀਨੋਲੋਜੀ ਹੈ ਵੀ ਕਿਵੇਂ ਲਿਖਣਾ ਆਰਡੀਨੈਂਸ ਨੂੰ, ਕਿਵੇਂ ਲਿਖਣਾ, ਜੇ ਕਾਨੂੰਨ ਤਾਂ ਕਿਵੇਂ ਲਿਖਣਾ, ਉਨੇ ਸ਼ਬਦ ਤਾਂ ਹੁੰਦੀ ਨੇ। ਜਿਵੇਂ ਆਪਾਂ ਕਹਿੰਦੇ ਹਾਂ ਵੀ ਜਿਵੇਂ ਜਦ ਕੋਈ ਵਿਆਹ ਸ਼ਾਦੀ ਵੀ ਕਰਾਉਂਦਾ ਹੈ ਪੰਡਤ ਜਾਂ ਭਾਈ, ਉਹ ਫਿਰ ਕੁੜੀ ਮੁੰਡੇ ਦਾ ਨਾਮ ਤਾਂ ਬਦਲਦਾ ਹੀ ਹੈ ਨਾ ਕਿਤੇ, ਸੋ ਉਸ ਤਰੀਕੇ ਦਾ ਹਿਸਾਬ ਹੈ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਵੀ ਇਹਦਾ ਮਤਲਬ ਐਮ ਐਸ ਪੀ ਦੇ ਕਾਨੂੰਨ ਦੀ ਲੋੜ ਨਹੀਂ ਹੈ ਇਹਨਾਂ ਨੂੰ ਹੁਣ। ਹੁਣ ਤਾਂ ਇਸ ਗੱਲ ਦੇ ਉੱਤੇ ਵਾਪਸ ਮੁੜਨ ਨੂੰ ਤਿਆਰ ਨੇ ਕਿ ਬਈ ਤੁਸੀਂ ਦਿੱਲੀ ਜਾਣਾ ਸਾਡਾ ਕੋਈ ਉਹ ਨਹੀਂ ਹੈਗਾ, ਤੇ ਜੇ ਤੁਸੀਂ ਇਹ ਆਰਡੀਨੈਂਸ ਕਰ ਦੋ ਕਿ ਵੀ ਅਸੀਂ ਕਾਨੂੰਨ ਬਣਾਵਾਂਗੇ ਤੇ ਅਸੀਂ ਵਾਪਸ ਆਉਂਦੇ ਆ। ਇਹ ਜੇ ਫਰਜ਼ ਕਰੋ ਇਹਨਾਂ ਨੂੰ ਐਂ ਲੱਗਦਾ ਵੀ ਇਹ ਤਾਂ ਗਲਤ ਕਿਹਾ ਗਿਆ, ਇਹ ਠੀਕ ਕਰ ਲੈਣ ਆਪਦੇ ਆਪ ਨੂੰ, ਜਾਂ ਤਾਂ ਹੁਣ ਪੰਧੇਰ ਸਾਹਿਬ ਨੇ ਆਪ ਹੈ ਨਾ ਠੀਕ ਕਰ ਲੈਣ ਜੇ ਉਹਨਾਂ ਨੂੰ, ਕਿਉਂਕਿ ਉਹ ਤਾਂ ਐਂ ਤਾਂ ਹੋ ਨਹੀਂ ਸਕਦਾ ਵੀ ਉਹਨਾਂ ਦੀ ਸਲਿੱਪ ਆਫ ਟੰਗ ਹੋਵੇ, ਕਿਉਂਕਿ ਉਹਨਾਂ ਨੂੰ ਕੱਲਾ ਕੱਲਾ ਅੰਕੜਾ ਯਾਦ ਹੈ, ਕਦੇ ਕਦੇ ਗੱਲ ਯਾਦ ਹੈ, ਕਦੇ ਕਦੇ ਵੀ ਜੇ ਬੈਂਕਾਂ ਦਾ ਕਰਜ਼ਾ ਉਹ ਕਹਿੰਦੇ ਨੇ ਜੀ ਇਹ ਤਾਂ ਸਰਕਾਰ ਦੋ ਦਿਨਾਂ 'ਚ ਇਕੱਠਾ ਕਰ ਸਕਦੀ ਹੈ ਡਾਟਾ, ਆਹ ਵੀ ਐਂ ਕਰ ਸਕਦੀ ਹੈ। ਫਿਰ ਉਹ ਮੰਗਾਂ 'ਚੋਂ ਸਾਰੀਆਂ 'ਚੋਂ ਐਂ ਲੱਗਦਾ ਸੀ ਵੀ ਬਾਕੀ ਮੰਗਾਂ ਪਾਸੇ ਪਾ ਕੇ ਜਿਵੇਂ ਉਹਨਾਂ ਦੀ ਸਾਰੀ ਗੱਲ ਹੈ, ਕਈਆਂ ਸਾਰੀਆਂ ਨੇ ਉਹਨਾਂ ਨੇ, ਪਰ ਉਹਨਾਂ ਨੂੰ ਪਾਸੇ ਜਿਵੇਂ ਐਂ ਸਾਰੀ ਗੱਲ ਜਿਵੇਂ ਹੁੰਦਾ ਨਾ ਵੀ ਧੀਏ ਨੀ ਤੂੰ ਗੱਲ ਕਰ ਤੇ ਨੂੰਹੇ ਨੀ ਤੂੰ ਕੰਨ ਕਰ, ਉਹ ਤਾਂ ਮੈਨੂੰ ਐਂ ਲੱਗਦਾ ਵੀ ਕਿਤੇ ਨਾ ਕਿਤੇ ਉਹ ਮੋੜਾ ਕੱਟ ਰਹੇ ਨੇ ਵੀ ਵੀ ਇਹਦਾ ਨਿਪਟਾਰਾ ਹੋ ਜਾਊਗਾ, ਤੇ ਉਹ ਜਿਹੇ ਨਿਪਟਾਰੇ ਨਾਲ ਤਾਂ ਫਿਰ ਉਂਝ ਹੀ ਚੰਗੇ ਸੀ ਤੇ ਫਿਰ ਤਾਂ ਕੋਈ ਫਾਇਦਾ ਹੀ ਨਾ ਹੋਇਆ।
ਜੀ
ਉਹ ਕਹਿੰਦੇ ਵੀ ਨਾਲੇ ਮਤਲਬ ਗੰਢੇ ਖਾਣੇ ਵਾਲੀ ਗੱਲ ਹੋ ਜੂਗੀ ਫਿਰ ਤਾਂ। ਸੋ ਵੱਖਰੇ ਵੀ ਹੋ ਗਏ, ਵੱਖਰਾ ਦਿਖਾ ਵੀ ਦਿੱਤਾ, ਔਰ ਫਿਰ ਕੋਈ ਮੈਨੂੰ ਲੱਗਦਾ ਕਿਸਾਨ ਅੰਦੋਲਨ ਦੀ ਤਾਕਤ ਵੀ ਘਟੂ ਇਸ ਨਾਲ, ਕਿਉਂਕਿ ਉਹਨਾਂ ਨੂੰ ਲੱਗੂਗਾ ਵੀ ਜੇ ਵੱਖਰੇ ਵੱਖਰੇ ਹੋ ਜਾਣ ਇਹਨਾਂ ਨੂੰ ਐਂ ਆਪ ਕੁੱਟ ਵੀ ਸਕਦਾ। ਦੇਖੋ ਐਤਕੀ ਕੁੱਟ ਵੀ ਜ਼ਿਆਦਾ ਪਈ ਹੈ, ਇਹ ਇੱਕ ਕੋਈ ਕੋਈ ਦੋ ਰਾਏ ਨਹੀਂ। ਐਤਕੀ ਸਰਕਾਰ ਨੇ ਪ੍ਰਚਾਰ ਪੂਰੇ ਭਾਰਤ 'ਚ ਕਰਿਆ ਵੀ ਇਹ ਤਾਂ ਆਏ ਨੇ, ਆਹ ਦੇਖ ਲਓ ਚੱਕ ਦਾਂਗੇ ਫੱਟੇ, ਐਂ ਕਰ ਦਾਂਗੇ, ਉਹ ਕਰ ਦਾਂਗੇ। ਉਹ ਵੀ ਕਿਸਾਨੀ ਦੇ ਖਿਲਾਫ ਪ੍ਰਚਾਰ ਬਹੁਤ ਵੱਡਾ ਹੋਇਆ। ਐਤਕੀ ਇੰਨਾ ਚਾਰ ਪੰਜ ਦਿਨਾਂ 'ਚ ਹੋਊਗਾ ਵੀ ਇਹ ਤਾਂ ਬੜੇ ਅਮੀਰ ਨੇ ਜੀ, ਇਹ ਤਾਂ ਵਿਹਲੜ ਨੇ ਜੀ, ਇਹ ਤਾਂ ਐਂ ਬੈਠੇ ਨੇ ਜੀ, ਸਤਾਰਾਂ ਲੱਖ ਮੰਤਰੀਆਂ ਨੇ ਬਿਆਨ ਦਿੱਤੇ, ਸਤਾਰਾਂ ਲੱਖ ਕਰੋੜ ਲੱਗਦਾ ਐਮ ਐਸ ਪੀ ਤੇ, ਇੰਨਾ ਪੈਸਾ ਦਿਆਂਗੇ ਕਿੱਥੋਂ? ਮੇਰੇ ਕੋਲ ਡਾਟੇ ਪਏ ਨੇ ਕੈਲਕੂਲੇਟ ਕਰੇ ਹੋਏ ਵੀ ਜੇ ਸਾਰੇ ਜਿਹੜੇ ਤੇਰਾਂ ਫਸਲਾਂ ਦਾ ਉਹਨਾਂ ਨੇ ਕੈਲਕੂਲੇਟ ਕਰੇ ਇੱਕ ਸੰਸਥਾ ਨੇ, ਜੋਗਿੰਦਰ ਜਾਦਵ ਵੀ ਉਹਦੇ ਸ਼ਾਮਲ ਹੈ ਕੈਲਕੂਲੇਸ਼ਨ ਕਰਾਉਣ 'ਚ, ਵੀ ਜੇ ਤਾਂ ਜਿਹੜੀ ਫਾਰਮੂਲਾ ਚੱਲਦਾ ਉਹਦੇ ਨਾਲ ਹੋਵੇ ਤਾਂ ਤਾਂ ਸਿਰਫ ਸੰਤਾਲੀ ਹਜ਼ਾਰ ਕਰੋੜ ਰੁਪਇਆ ਚਾਹੀਦਾ। ਇਹ ਜਿਹੜਾ ਇਹ ਸੀ ਟੂ ਪਲੱਸ ਵਾਲਾ ਫਾਰਮ ਪੰਜਾਹ ਪਰਸੈਂਟ ਵਾਲਾ ਮੰਗਦੇ ਨੇ, ਉਹਦੇ ਨਾਲ ਵੀ ਸਾਰਾ ਹੀ ਸਵਾ ਦੋ ਲੱਖ ਕਰੋੜ ਚਾਹੀਦਾ। ਸੋ ਉਹ ਕੋਈ ਬਹੁਤ ਜ਼ਿਆਦਾ ਵੱਡੀ ਅਮਾਉਂਟ ਨਹੀਂ ਹੈ। ਸੋ ਮੇਰਾ ਕਹਿਣ ਦਾ ਮਤਲਬ ਸਿਰਫ ਇੰਨਾ ਹੈ ਵੀ ਉਹ ਪ੍ਰਚਾਰ ਹੋ ਰਿਹਾ ਵੀ ਸਤਾਰਾਂ ਲੱਖ ਕਰੋੜ ਲੱਗਦਾ ਜੀ, ਇਹ ਤਾਂ ਸਾਨੂੰ ਫਿਰ ਹੁਣ ਅਸੀਂ ਸਾਡੇ ਬਜਟ ਦਾ ਹਿੱਸਾ ਅੱਧਾ ਹੋ ਜਾਊਗਾ। ਸੋ ਇਹਨਾਂ ਦੇ ਖਿਲਾਫ ਐਤਕੀ ਕਿਸਾਨਾਂ ਦੇ ਖਿਲਾਫ ਮੀਡੀਆ ਸ਼ੁਰੂ ਤੋਂ ਐਕਟਿਵ ਹੋ ਗਿਆ, ਵੱਡਾ ਵੱਡਾ ਪ੍ਰਚਾਰ ਦਿੱਤਾ ਜਾ ਰਿਹਾ ਹੈ, ਇਹ ਤਾਂ ਜੀ ਆਹ ਤੋੜ ਰਹੇ ਨੇ, ਪੋਪਲਾਈਨ ਲੈ ਕੇ ਆ ਰਹੇ ਨੇ, ਪੋਪਲਾਈਨ ਲਿਆਂਦੀਆਂ ਨੇ ਉਹਨੂੰ ਤੋੜਨ ਵਾਸਤੇ, ਉਹ ਪੋਪਲਾਈਨ ਥਾਣੇ 'ਚ ਬੰਦ ਕਰ ਲਈ। ਹੁਣ ਇੱਕ ਪਾਸੇ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਆ, ਭਗਵੰਤ ਮਾਨ ਜੀ ਕਹਿੰਦੇ ਨੇ ਵੀ ਮੈਂ ਤਾਂ ਵਿਚੋਲਗੀ ਕਰ ਰਿਹਾ, ਦੂਜੇ ਪਾਸੇ ਪਾਤੜਾਂ ਦੇ ਵਿੱਚ ਉਹਨਾਂ ਨੂੰ ਧਰਨਾ ਮਾਰਨਾ ਪਿਆ। ਕਿਹਾ ਜਾ ਰਿਹਾ ਵੀ ਘੱਗੇ ਥਾਣੇ 'ਚ ਬੰਦ ਕਰੀ ਸੀ, ਜੇ ਘੱਗੇ 'ਚ ਨਹੀਂ ਬੰਦ ਕਰੀ ਸੀ ਕਿਤੇ ਹੋਰ ਰੱਖਤੀ ਹੋਣੀ ਹੈ, ਪਰ ਪਾਤੜਾਂ ਦੀ ਪੁਲਿਸ ਨੇ ਉਹ ਪਾਪਲਾਈਨ ਜਿਹੜੀ ਬੱਚੇ ਲੈ ਕੇ ਆਏ ਉਹ ਕਬਜ਼ੇ 'ਚ ਕਰੀ। ਫਿਰ ਜਦੋਂ ਛੱਡੀ ਉਹਨਾਂ ਨੂੰ ਨਾਲ, ਉਹ ਬੱਚਾ ਦੱਸ ਰਿਹਾ ਵੀ ਸਾਨੂੰ ਨਾਲ ਆ ਕੇ ਜੀ ਮਹਿਲਾ ਚੌਕ ਤੱਕ ਛੱਡ ਕੇ ਗਏ।
ਜੀ ਹਾਂ।
ਪਰ ਉਹ ਬੱਚਿਆਂ ਦਾ ਹੌਸਲਾ ਦੇਖੋ ਕੀ ਹੈ, ਬੱਚਿਆਂ ਦਾ ਹੌਸਲਾ ਇਹ ਹੈ, ਉਹਨੂੰ ਪੁੱਛਿਆ ਵੀ ਜੇ ਦੁਬਾਰਾ, ਕਹਿੰਦੇ ਜੇ ਦੁਬਾਰਾ ਸਾਡੇ ਲੀਡਰ ਕਹਿਣਗੇ ਮੈਂ ਫੇਰ ਆ ਜੂ।
ਉਹ ਸੱਤਰ ਲੱਖ ਦੀ ਹੈ।
ਬਿਲਕੁਲ।
ਫਿਰ ਉਹ ਕਹਿੰਦਾ ਕਿ ਅਸੀਂ ਪੰਜ ਸੱਤ ਪਪੂਲਰ ਨਾਲ ਲਿਆ ਸਕਦੇ ਹਾਂ, ਮੈਂ ਸਾਰਿਆਂ ਨੂੰ ਕਹਿ ਕੇ ਲੈ ਕੇ ਆਊਂ, ਕੀ ਲੋੜ ਪਈ। ਪਰ ਲੋਕਾਂ ਦਾ ਏਦਾਂ ਹੀ ਏਦਾਂ ਹੀ ਇੱਥੇ ਹੌਸਲਾ ਲੋਕਾਂ ਦਾ ਬਹੁਤ ਹੈ, ਪਰ ਹੌਸਲੇ ਨੂੰ ਦਾਦ ਦੇਣ ਵਾਲੀ ਹੈ, ਪਰ ਹੌ ਜੋਸ਼ ਦੇ ਨਾਲ ਨਾਲ ਹੋਸ਼ ਥੋੜ੍ਹੀ ਜਿਹੀ ਰੱਖ ਕੇ। ਹੁਣ ਇਹ ਡਿਪੈਂਡ ਕਰਦਾ ਹੁੰਦਾ, ਇਹ ਨਿਰਭਰ ਹੁੰਦਾ ਹੈ ਭੰਗੂ ਸਾਹਿਬ ਲੀਡਰਸ਼ਿਪ ਤੇ। ਸੋ ਲੀਡਰਸ਼ਿਪ ਤੇ ਜੇ ਤਾਂ ਆਗੂ ਸਿਆਣਾ ਹੋਵੇ ਫਿਰ ਕੱਢ ਕੇ ਲੈ ਜਾਂਦਾ ਘੁੰਮਣ ਘੇਰੀ ਚੋਂ ਵੀ ਬੇੜੀ ਨੂੰ, ਜੇ ਆਗੂ ਕਿਤੇ ਕਨਫਿਊਜ਼ਨ ਚ ਪੈ ਜੇ ਜਾਂ ਹੋਰ ਹੋ ਜੇ, ਉਹ ਫਿਰ ਕਈ ਵਾਰੀ ਠੀਕ ਚੱਲਦੀ ਨੂੰ ਵੀ ਡੱਕੇ ਗੋਡੇ ਖਾਣ ਲੱਗ ਜਾਂਦਾ। ਇਹ ਤਾਂ ਸਮਾਂ ਦੱਸੇਗਾ। ਪਰ ਜੇ ਬੇੜੀ ਘੁੰਮਣ ਘੇਰ ਚ ਫਸਦੀ ਹੋਵੇ ਤੇ ਘੱਟੋ ਘੱਟ ਆਪ ਮਲਾਹ ਜਿਹਾ ਜਾਂ ਮਰਜ਼ੀ ਹੋਵੇ, ਜੇ ਉਹ ਬਾਕੀ ਸਵਾਰੀਆਂ ਨੂੰ ਜਾਂ ਜਿਨ੍ਹਾਂ ਨੂੰ ਮਾੜਾ ਮੋਟਾ ਹੈਲਪ ਕਰ ਸਕਦੀਆਂ ਨੇ, ਉਹਨਾਂ ਨੂੰ ਇੱਕ ਹੋਕਾ ਦੇਣਾ ਉਹਦਾ ਫਰਜ਼ ਬਣਦਾ ਹੈ ਵੀ ਭਾਈ ਆਓ ਹੁਣ ਮੇਰੀ ਮਦਦ ਕਰੋ, ਮੈਂ ਫਸ ਗਿਆ। ਇਹ ਇਸ ਤੇ ਵੀ ਤਿਆਰ ਨਹੀਂ ਹੈ। ਸੋ ਇਹ ਦੇਖੋ ਕੀ ਨਿਕਲਦਾ ਮੀਟਿੰਗ ਦੇ ਵਿੱਚੋਂ ਕੀ ਨਿਕਲਦਾ, ਇਹ ਆਪਾਂ ਨੂੰ ਪਤਾ ਲੱਗ ਜੂਗਾ। ਤੇ ਪਰ ਮੈਨੂੰ ਲੱਗਦਾ ਨਹੀਂ ਵੀ ਸਰਕਾਰ ਇਸ ਵੇਲੇ ਕੋਈ ਟਸ ਤੋਂ ਮਸ ਹੋਵੇ ਇਹਨਾਂ ਵਾਸਤੇ। ਔਰ ਜਿਹੜੀਆਂ ਗੱਲਾਂ ਸਰਕਾਰ ਬੜੀਆਂ ਸੌਖੀਆਂ ਕਰ ਸਕਦੀ ਹੈ, ਮੈਨੂੰ ਨਹੀਂ ਲੱਗਦਾ ਉਹ ਵੀ ਕਰੇ। ਜਿਵੇਂ ਮਸਲਨ ਕੰਪਨਸੇਸ਼ਨ ਦੇਣੀ ਹੈ ਜਿਹੜੇ ਸੁਸਾਈਡ ਕਰ ਗਏ, ਉਹ ਇਹ ਕੀ ਔਖਾ ਹੈ? ਨੌਕਰੀ ਦੇਣੀ ਕਿਆ ਔਖੀ ਹੈ ਸਰਕਾਰ ਵਾਸਤੇ? ਇੱਕ ਇੱਕ ਪਰਿਵਾਰ ਨੂੰ ਨੌਕਰੀ, ਉਹਨਾਂ ਦੇ ਕੇਸ ਵਿਡਰਾ ਕਰਨੇ ਕੀ ਔਖੇ ਨੇ? ਇਹ ਕੋਈ ਕੰਮ ਔਖਾ ਹੀ ਨਹੀਂ। ਜਿਹੜੇ ਕੇਸ ਬਣੇ ਹੋਏ ਨੇ ਪਹਿਲੇ ਅੰਦੋਲਨ ਦੇ, ਆਹ ਤਿੰਨ ਗੱਲਾਂ ਤਾਂ ਜਮੇ ਹੀ ਔਖੀਆਂ ਨਹੀਂ, ਪਰ ਉਹ ਨਹੀਂ ਕਰ ਨਹੀਂ ਕਰਨਗੇ।
ਜੀ
ਇਹ ਮੈਂ ਤੁਹਾਨੂੰ ਅੱਜ ਵੀ ਦੱਸ ਦਿੰਦਾ, ਕਿਉਂਕਿ ਉਹਨਾਂ ਨੇ ਦੇਖ ਲਿਆ ਬੀਜ ਪਿਆਜ ਵੀ ਆਏ ਹੈ। ਹਾਂ, ਦੂਜਾ ਮੋਰਚਾ ਵੀ ਲੜ ਰਿਹਾ ਹੈ, ਚਲੋ ਦੇਖਦੇ ਹਾਂ ਪੂਰੇ ਮੁਲਕ ਦੇ ਵਿੱਚ ਕੀ ਹੁੰਦਾ। ਪਰ ਇੱਕ ਵਾਰੀ ਸਰਕਾਰ ਦਾ ਪਲੜਾ ਹੈ ਜਿਹੜਾ, ਉਹ ਕੀ ਭਾਰਤ ਚ ਪ੍ਰਚਾਰ ਇੱਥੇ ਨਹੀਂ ਕਰ ਸਕੇ ਉਹ। ਇਹਨਾਂ ਨੂੰ ਪੂਰਾ ਖੱਟੜ ਸਾਹਿਬ ਨੇ ਜੋ ਬੋਲਿਆ, ਜੋ ਉਹਨਾਂ ਦੇ ਗ੍ਰਹਿ ਮੰਤਰੀ ਨੇ ਬੋਲਿਆ, ਤੇ ਉਹਦੇ ਨਾਲ ਉਹਨਾਂ ਦੀ ਇੱਜ਼ਤ ਨਹੀਂ ਹੋਈ। ਬੀਜੇਪੀ ਦਾ ਅੱਜ ਇੱਕ ਲੀਡਰ ਇਹ ਧਰਮਕੋਟ ਦਾ ਛੱਡ ਵੀ ਗਿਆ ਬੀਜੇਪੀ ਨੂੰ ਇਸੇ ਗੱਲ 'ਚ, ਹਲਕਾ ਇੰਚਾਰਜ ਸੀ ਉਹਨਾਂ ਦਾ। ਤੇ ਇਹਦੇ ਵਿੱਚ ਜਿਹੜੀ ਅੱਜ ਉਹ ਕਹਿੰਦੇ ਨੇ ਆਪਣਾ ਜਿਹੜੇ ਹੈਗੇ ਨੇ ਸੁਨੀਲ ਜਾਖੜ ਜੀ ਵੀ ਅਸੀਂ ਨਹੀਂ ਨਹੀਂ ਕਿਸਾਨਾਂ ਦੀ ਪ੍ਰੋਬਲਮ ਹੈਗੀ ਆ ਫਲਾਣਾ ਹੈ, ਤੇ ਉਦੋਂ ਉਹ ਕਾਂਗਰਸ ਦੇ ਸੀ ਜਦ ਪਿਛਲਾ ਅੰਦੋਲਨ ਸੀ, ਐਤਕੀ ਉਹ ਬੀਜੇਪੀ ਦੇ ਨੇ ਪ੍ਰਧਾਨ, ਤੇ ਉਦੋਂ ਵੀ ਪ੍ਰਧਾਨ ਸੀਗੇ। ਸੋ ਇਸ ਕਰਕੇ ਉਹ ਪ੍ਰਧਾਨ ਹੁਣ ਆਪਦਾ ਫੈਸਲਾ ਲੈ ਰਹੇ ਨੇ। ਪਰ ਇੱਕ ਪੋਜ਼ੀਟਿਵ ਗੱਲ ਹੈਗੀ ਹੈ ਵੀ ਇੱਥੇ ਤਾਂ ਪੰਜਾਬ 'ਚ ਇਸ ਅੰਦੋਲਨ ਦੀਆਂ ਬਰੂਹਾਂ ਤੇ ਤਾਂ ਉਹ ਨਹੀਂ ਕਰ ਸਕੇ ਜ਼ੋਰ ਲਾ ਕੇ ਵੀ ਵੀ ਅੰਦੋਲਨ ਗਲਤ ਨੇ, ਅੰਦੋਲਨਕਾਰੀ ਕੋਈ ਕੋਈ ਹਿੰਸਾ ਨਹੀਂ ਕਰੀ ਇਹਨਾਂ ਨੇ ਮੇਰੇ ਹਿਸਾਬ ਨਾਲ। ਬਾਕੀ ਜੇ ਕੋਈ ਮਾੜੀ ਮੋਟੀ ਨੂੰ ਹਿੰਸਾ ਕਹਿਣਾ ਤਾਂ ਫਿਰ ਆਪਾਂ ਕੁਝ ਨਹੀਂ ਕਰ ਸਕਦੇ। ਪਰ ਜਿੰਨਾ ਮੈਂ ਦੇਖਦਾ ਆਇਆ ਸਾਰੇ ਵੀਡੀਓ ਉਹਨਾਂ ਦੇ, ਜਿੱਥੇ ਲੀਡਰ ਨਹੀਂ ਵੀ ਹੈਗੇ ਖੜੇ ਉੱਥੇ ਵੀ ਖਨੌਰੀ ਬਾਰਡਰ ਤੇ ਜਿਹੜਾ ਮਾੜਾ ਮੋਟਾ ਹੋਇਆ ਉਹ ਇਹ ਆ ਵੀ ਇਹਨਾਂ ਦੀ ਲੀਡਰਸ਼ਿਪ ਉੱਥੇ ਕਮਜ਼ੋਰ ਹੈ।
ਇਹ ਵੱਡੇ ਇੱਧਰ ਹੀ ਰੱਖੇ ਹੋਏ ਨੇ ਸ਼ੰਭੂ ਮੋਰਚੇ, ਤੇ ਉੱਥੇ ਉਹ ਫਿਰ ਹੋਰ ਵੀ ਬੰਦੇ ਆ ਜਾਂਦੇ ਨੇ। ਪਰ ਪੂਰੇ ਭਾਰਤ 'ਚ ਜੋ ਪ੍ਰਚਾਰ ਕਰ ਗਈ ਭਾਰਤ ਸਰਕਾਰ, ਤੇ ਦੂਜਾ ਭਾਰਤ ਦੇ ਵਿੱਚ ਜਿਹੜੀਆਂ ਸਿਆਸੀ, ਦੇਖੋ ਇਹ ਸਿਆਸੀ ਮੂਵਮੈਂਟ ਨਹੀਂ ਹੈ। ਇੱਕ ਤਾਂ ਇਹ ਆਪ ਹੀ ਕਹਿੰਦੇ ਨੇ ਅਸੀਂ ਗੈਰ ਰਾਜਨੀਤਿਕ ਹਾਂ, ਪਰ ਜੇ ਰਾਜਨੀਤਿਕ ਕਹੀ ਵੀ ਜਾਣ, ਇਹ ਤਾਂ ਗੈਰ ਰਾਜਨੀਤਿਕ ਕਹਿੰਦੇ ਨੇ, ਤਾਂ ਵੀ ਇਹ ਸਿਆਸੀ ਮੂਵਮੈਂਟਾਂ ਮਤਲਬ ਜੇ ਆਪਾਂ ਦੇਖੀਏ ਹੈ ਨਹੀਂ। ਜਿਹੜੀਆਂ ਸਿਆਸੀ ਲਹਿਰਾਂ ਸੀਗੀਆਂ ਉਹ ਦੋ ਸੀਗੀਆਂ, ਇੱਕ ਅਕਾਲੀ ਦਲ ਨੇ ਜਿਹੜਾ ਚਲਾਇਆ ਹੋਇਆ ਸੀ, ਚੰਗਾ ਸੀ ਜਾਂ ਮਾੜਾ ਸੀ ਮੈਂ ਇਸ 'ਚ ਨਹੀਂ ਜਾ ਰਿਹਾ, ਇੱਕ ਜਿਹੜੀ ਉਹ ਯਾਤਰਾ ਚੱਲ ਰਹੀ ਸੀ ਰਾਹੁਲ ਗਾਂਧੀ ਦੀ, ਇਹ ਦੋ ਸਿਆਸੀ ਲਹਿਰਾਂ ਸੀ। ਦੂਜੀ ਗੱਲ ਸਿਆਸੀ ਕਾਰਵਾਈਆਂ ਗਤੀਵਿਧੀਆਂ ਉਹ ਸੀਗੀਆਂ ਜਿਹੜੀ ਚੰਡੀਗੜ੍ਹ ਵਾਲੀ ਚੋਣ ਤੇ ਜਿਹੜੀ ਨਿਤਿਸ਼ ਕੁਮਾਰ ਦੀ ਪਾਰਟੀ ਸੀ। ਤੀਜਾ ਸਿਆਸੀ ਫੈਸਲੇ ਉਹ ਸੀ ਜਿਹੜਾ ਆ ਬੌਂਡ ਵਾਲਾ। ਇਹ ਸਾਰਾ ਕੁਝ ਹਵਾ ਚ ਰੁੜ ਗਿਆ ਮੇਰੇ ਹਿਸਾਬ ਨਾਲ ਇਹਨਾਂ ਦੇ ਅੰਦੋਲਨ।
ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਇੰਪੈਕਟ ਤਾਂ ਪਿਆ ਕਿ ਕਵਰ ਅਪ ਹੋ ਗਈਆਂ ਸਾਰੀਆਂ ਇਹ ਜਿਹੜੀਆਂ ਗੱਲਾਂ ਸੀ। ਇਲੈਕਟ ਭਾਵੇਂ ਤੁਸੀਂ ਪੋਲੀਟੀਕਲ ਦੀ ਗੱਲ ਕੀਤੀ, ਦੋਨੇ ਜਿਹੜੀ ਯਾਤਰਾਵਾਂ ਨੇ ਰਾਹੁਲ ਗਾਂਧੀ ਦੀਆਂ ਜਾਂ ਫਿਰ ਸੁਖਬੀਰ ਬਾਦਲ ਦੀਆਂ, ਜਾਂ ਇਲੈਕਟੋਰਲ ਬੌਂਡ ਕਰਕੇ ਜਿਹੜੀ ਗੱਲਬਾਤ ਹੋ ਰਹੀ ਸੀ ਉਹ ਸਾਰੀ ਵਿੱਚ ਹੀ ਰਹਿ ਗਈ। ਪਰ ਹੁਣ ਮੂਵਮੈਂਟ ਇਹ ਕਿਸਾਨੀ ਦੀ ਹੈ ਤੇ ਇਸ ਕਰਕੇ ਮੀਡੀਆ ਸਾਰਾ ਕਵਰੇਜ ਇਸੇ ਨੂੰ ਦੇ ਰਿਹਾ। ਤੁਸੀਂ ਦੇਖੋ ਕਿ ਨੈਸ਼ਨਲ ਮੀਡੀਆ ਕਿਸਾਨੀ ਜਾਂ ਫਿਰ ਜਿਹੜੇ ਵੱਡੇ ਦੂਜੀਆਂ ਸਟੇਟਾਂ ਦੇ ਚੈਨਲ ਵੀ ਨੇ, ਮੈਂ ਦੇਖ ਰਿਹਾ ਸੀ ਕਿ ਜਿਹੜੇ ਗੁਜਰਾਤ ਤੱਕ ਦੇ ਚੈਨਲ ਨੇ ਉਹ ਵੀ ਇੱਥੇ ਆ ਕੇ ਕਵਰੇਜ ਕਰ ਰਹੇ ਨੇ, ਤਾਂ ਫਿਰ ਉਹ ਸਾਰੀ ਗੱਲਾਂ ਤਾਂ ਪਿੱਛੇ ਰਹਿਣੀ ਹੀ ਸੀ।
ਨਹੀਂ, ਉਹ ਤਾਂ ਉਹ ਤਾਂ ਕਰਨਾ ਹੈ, ਐ ਨਾ ਸੋਚੋ ਤੁਸੀਂ ਇਹਨੂੰ, ਉਹ ਤਾਂ ਕਰਨਾ ਹੀ ਸੀ। ਉਹ ਕਵਰ ਕਰਕੇ ਤਾਂ ਭਾਰਤ ਨੂੰ ਦਿਖਾਉਣਾ ਵੀ ਆਹ ਦੇਖ ਲਓ ਆਹ ਕਰ ਰਹੇ ਨੇ। ਤਾਂ ਉਹ ਤਾਂ ਗੋਲੇ ਚੱਲਦੇ, ਬੈਰੀਕੇਡ ਲੱਗੇ, ਬੰਦੇ ਆਏ ਜਾਂਦੇ, ਉਹ ਸੀਨ ਵੀ ਉਹ ਦਿਖਾਉਣਗੇ ਜਿਹ 'ਚ ਐਂ ਲੱਗਦਾ ਜਿਵੇਂ ਬੰਦੇ ਹਮਲਾ ਕਰਨ ਜਾ ਰਹੇ ਨੇ। ਸੋ ਇਸ ਕਰਕੇ ਉਹ ਤਾਂ ਲੋੜ ਹੈ ਉਹਨਾਂ ਦੀ।
ਇਲੈਕਟੋਰਲ ਬੌਂਡ ਤਾਂ ਬੜਾ ਇੱਕ ਅਹਿਮ ਇਸ਼ੂ ਹੈ ਡਾਕਟਰ ਸਾਹਿਬ, ਉੱਦਾਂ ਡਿਬੇਟ ਹੋਈ ਨਹੀਂ ਇਸ ਗੱਲ ਦੇ ਉੱਪਰ ਜਿੱਦਾਂ ਮੀਡੀਆ ਦੇ ਵਿੱਚ ਚਰਚਾ ਹੋਣੀ ਚਾਹੀਦੀ ਸੀ ਇਸ ਗੱਲ ਦੇ ਉੱਪਰ।
ਹਾਂ
ਜੀ, ਹੋ ਸਕਦਾ ਕਿ ਅੰਦੋਲਨ ਤੋਂ ਬਾਅਦ ਸ਼ੁਰੂ ਹੋ ਜਾਏ ਇਲੈਕਸ਼ਨ ਦੇ ਨੇੜੇ ਜਾ ਕੇ। ਜੀ ਡਾਕਟਰ ਸਾਹਿਬ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਚਰਚਾ 'ਚ ਸ਼ਾਮਲ ਹੋਣ ਦੇ ਲਈ, ਧੰਨਵਾਦ।